Harff Punjabi ਵੇਖ ਰਹੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ। ਪਿਆਰੇ ਦਰਸ਼ਕੋ, ਪੰਜਾਬੀ ਦੇ ਵਿੱਚ ਮੈਗਜ਼ੀਨ ਕੱਢਣਾ ਤੇ ਉਸ ਨੂੰ ਨਿਰੰਤਰ ਚਲਾਉਣਾ ਇੱਕ ਬਹੁਤ ਹੀ ਚੁਣੌਤੀ ਭਰਿਆ ਕਾਰਜ ਹੈ, ਤੇ ਵਿਸ਼ੇਸ਼ ਕਰਕੇ ਉਹਨਾਂ ਸਮਿਆਂ ਦੇ ਵਿੱਚ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਈ ਮੈਗਜ਼ੀਨ ਜਿਹੜੇ ਹਨ ਉਹ ਆਪਣਾ ਪ੍ਰਭਾਵ ਬਣਾ ਰਹੇ ਹਨ, ਤੇ ਇੱਕ ਮੈਗਜ਼ੀਨ ਨੂੰ ਪਾਠਕਾਂ ਦੇ ਹੱਥਾਂ ਤੱਕ ਪਹੁੰਚਾਉਣ ਵਾਸਤੇ ਜਿਹੜੀ ਇੱਕ ਮਿਹਨਤ, ਇੱਕ ਲਗਨ, ਇੱਕ ਜਜ਼ਬਾ ਚਾਹੀਦਾ ਹੈ, ਉਹ ਜਜ਼ਬਾ ਜਿਹੜਾ ਹੈ ਉਹ ਜੇ ਹੋਵੇ ਤੇ ਤਾਂ ਹੀ ਸਾਹਿਤਕ ਮੈਗਜ਼ੀਨ ਕਾਮਯਾਬ ਹੁੰਦੇ ਨੇ। ਤੇ ਇਹ ਜਜ਼ਬਾ, ਇਹ ਲਗਨ, ਇਹ ਜਨੂਨ ਸਾਡੀ ਉਸ ਇੱਕ ਸਾਹਿਤਕ ਜੋੜੀ ਦੇ ਵਿੱਚ ਹੈ ਜਿਨ੍ਹਾਂ ਨੇ ਏਕਮ ਨੂੰ ਪੰਜਾਹਵੇਂ ਅੰਕ ਤੱਕ ਉਸ ਦਾ ਪ੍ਰਵੇਸ਼ ਕੀਤਾ ਤੇ ਇਕਵੰਜਵੇਂ ਅੰਕ ਦੀ ਅਸੀਂ ਇੰਤਜ਼ਾਰ ਕਰ ਰਹੇ ਹਾਂ ਹੁਣ। ਤੇ ਮੇਰੀ ਮੁਰਾਦ ਹੈ Artinder Kaur Sandhu ਜੀ ਤੋਂ, ਜਿਹੜੇ ਕਿ ਲਗਾਤਾਰ ਸਾਹਿਤਕ ਮੈਗਜ਼ੀਨ ਏਕਮ ਦੀ ਸੰਪਾਦਨਾ ਕਰ ਰਹੇ ਹਨ। ਬੜੀ ਸੁਘੜਤਾ ਨਾਲ, ਬੜੀ ਸਹਿਜਤਾ ਨਾਲ, ਬੜੀ ਸੁਭਾਵਿਕਤਾ ਨਾਲ ਇਹ ਸਾਰਾ ਕਾਰਜ ਉਹ ਕਰਦੇ ਨੇ ਤੇ ਅੱਜ ਅਸੀਂ ਉਹਨਾਂ ਨੂੰ ਮਿਲਣਾ ਹੈ ਤੇ ਏਕਮ ਦੀ ਇੱਕ ਪੰਜਾਹਵੇਂ ਅੰਕ ਦੀ ਵਧਾਈ ਵੀ ਦੇਣੀ ਹੈ। ਬਹੁਤ ਬਹੁਤ ਸਵਾਗਤ ਹੈ Artinder Kaur Sandhu ਜੀ, ਤੁਹਾਡਾ Harff Punjabi ਤੇ ਬਹੁਤ ਸਵਾਗਤ ਹੈ।
ਸ਼ੁਕਰੀਆ ਕੁਲਜੀਤ ਜੀ, ਸ਼ੁਕਰੀਆ ਤੁਹਾਡਾ ਮੈਗਜ਼ੀਨ ਵਾਸਤੇ ਗੱਲਬਾਤ ਕਰਨ ਵਾਸਤੇ, ਤਾਂ ਕਿ ਗੱਲ ਹੋਰ ਪਾਠਕਾਂ ਤੱਕ ਵੀ ਜਾਏਗੀ, ਤਾਂ ਬਹੁਤ ਮਿਹਰਬਾਨੀ। ਮੈਂ ਅਸਲ 'ਚ ਅੰਕ ਜਿਹੜਾ ਹੈ, ਇੱਕ ਮੈਗਜ਼ੀਨ ਕੱਢਣਾ ਹੋਰ ਗੱਲ ਹੈ, ਔਰਤ ਹੁੰਦਿਆਂ ਕੱਢਣਾ ਜਿਹੜਾ ਉਹ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ।
ਬਿਲਕੁਲ ਬਿਲਕੁਲ, ਬਹੁਤ ਸਾਰੀਆਂ ਚੁਣੌਤੀਆਂ ਨੇ ਜਿਨ੍ਹਾਂ ਨੂੰ ਤੁਸੀਂ ਸਰ ਕਰਦੇ ਹੋਏ ਪੰਜਾਹਵੇਂ ਅੰਕ ਤੱਕ ਪ੍ਰਵੇਸ਼ ਕੀਤੇ ਹੋ। ਪਹਿਲਾਂ ਤਾਂ ਪੂਰੇ ਉਸ ਪੰਜਾਬੀ ਜਗਤ ਵੱਲੋਂ ਜਿਹੜਾ ਸਾਹਿਤ ਨਾਲ ਜੁੜਿਆ ਹੋਇਆ ਹੈ, ਪੱਤਰਕਾਰੀ ਨਾਲ ਜੁੜਿਆ ਹੋਇਆ ਹੈ, ਉਹਨਾਂ ਵੱਲੋਂ ਤੁਹਾਨੂੰ ਸਭ ਨੂੰ ਮੁਬਾਰਕ, ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਜਿਹੜਾ ਤੁਹਾਡੇ ਨਾਲ ਸਹਿਯੋਗ ਦਿੰਦਾ ਮੁਬਾਰਕਬਾਦ। ਤੇ ਆਓ ਫਿਰ ਗੱਲਬਾਤ ਕਰਦੇ ਹਾਂ ਕਿ Artinder Kaur Sandhu ਜੀ ਤੇ ਉਹਨਾਂ ਦੇ ਹਮਸਫਰ ਇਹਨਾਂ ਨੇ ਕਿਸ ਤਰ੍ਹਾਂ ਇਸ ਮੈਗਜ਼ੀਨ ਨੂੰ ਸ਼ੁਰੂ ਕੀਤਾ, ਕਿਸ ਤਰ੍ਹਾਂ ਸੁਪਨਾ ਲਿਆ ਕਿ ਅਸੀਂ ਏਕਮ ਦੀ ਸ਼ੁਰੂਆਤ ਕਰਨੀ ਹੈ। ਤੁਸੀਂ ਮੈਡਮ ਆਪਣੀ ਜ਼ੁਬਾਨੀ ਦੱਸੋ ਕਿ ਇਸ ਦਾ ਸਫ਼ਰ ਕਿਵੇਂ ਸ਼ੁਰੂ ਹੋਇਆ ਸੰਪਾਦਨਾ ਦਾ।
ਸ਼ੁਕਰੀਆ ਕੁਲਜੀਤ ਜੀ। ਮੇਰਾ ਸਾਹਿਤਿਕ ਨਾਮ ਤੇ ਅਫੀਸ਼ੀਅਲ ਨਾਮ ਭਾਵੇਂ ਮੈਂ Artinder Kaur ਹੀ ਹਾਂ, ਪਰ ਰਾਈਟਿੰਗ ਵਿੱਚ Artinder Sandhu ਹੀ ਵਰਤਿਆ ਜਾਂਦਾ ਹੈ।
ਠੀਕ ਹੈ ਜੀ।
ਤਾਂ ਮੈਂ ਇਹ ਸਫ਼ਰ ਦੋ ਹਜ਼ਾਰ ਬਾਰਾਂ ਵਿੱਚ ਸ਼ੁਰੂ ਹੋਇਆ ਸੀ ਏਕਮ ਵਿੱਚ। ਤਾਂ ਅਸੀਂ ਪਹਿਲਾ ਅੰਕ ਉਦੋਂ ਕੱਢਿਆ ਸੀ ਜਦੋਂ ਉਦੋਂ ਸਾਹਿਤ ਅਕੈਡਮੀ ਤੇ ਇਲੈਕਸ਼ਨ ਸੀ, ਉੱਥੇ ਲੈ ਕੇ ਗਏ ਤੇ ਉੱਥੇ ਇਹਦੀ ਪਹਿਲੇ ਅੰਕ ਦੀ ਹੀ ਤਾਰੀਫ ਹੋਈ।
ਹਮ
ਅਸਲ 'ਚ ਉਸ ਵੇਲੇ ਮੈਨੂੰ ਅਜੇ ਬਿਲਕੁਲ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ ਕਿ ਕਿਸ ਤਰ੍ਹਾਂ ਮੈਗਜ਼ੀਨ ਕੱਢਿਆ ਜਾਂਦਾ।
ਹਮ
ਉਦੋਂ ਬਿਲਕੁਲ ਨਹੀਂ ਸੀ ਪਤਾ ਕਿਸ ਤਰ੍ਹਾਂ ਕਰਦੇ, ਕਿਸ ਤਰ੍ਹਾਂ, ਪਰ ਜਦੋਂ ਵਿੱਚ ਪਏ ਹੌਲੀ ਹੌਲੀ ਸਾਰਾ ਕੁਛ ਇਹ ਕੰਮ ਕਰਦਿਆਂ ਕਰਦਿਆਂ ਹੀ ਬਾਕੀ ਸਾਰਾ ਕੁਝ ਸਿੱਖਿਆ ਜਿਹੜਾ ਮੈਗਜ਼ੀਨ ਦਾ।
ਹਮ
ਤੇ ਹੁਣ ਤੱਕ ਮਤਲਬ ਸਮਝੋ ਕਿ ਸਾਢੇ ਬਾਰਾਂ ਸਾਲ, ਪੰਜਾਹ ਅੰਕ, ਇਹ ਜਿਹੜਾ ਪੰਜਾਹਵਾਂ ਅੰਕ ਸੀ, ਇਹ ਵਿਸ਼ੇਸ਼ ਅੰਕ ਹੈ, ਅਨੁਵਾਦ ਨੂੰ ਸਮਰਪਿਤ ਹੈ, ਜਿਹੜਾ ਹੁਣ ਨਿਕਲਿਆ।
ਹੂੰ ਹਾਂਜੀ, ਤੇ ਮੈਮ ਇਹ Artinder ਜੀ, ਤੁਸੀਂ ਹੋਰ ਵੀ ਬਹੁਤ ਸਾਰਾ ਸਾਹਿਤ ਲਿਖਿਆ, ਖਾਸ ਕਰਕੇ ਕਾਵਿ ਰਚਨਾਵਾਂ, ਵਾਰਤਕ ਲਿਖੀ, ਤੇ ਇਹ ਉਹ ਤੁਸੀਂ ਪਹਿਲਾਂ ਲਿਖਦੇ ਆ ਰਹੇ ਸੀ ਔਰ ਏਕਮ ਦਾ ਜਿਹੜਾ ਤੁਸੀਂ ਇਹਨੂੰ ਸੰਪਾਦਨਾ ਕਰਨ ਦਾ ਜਿਹੜਾ ਮਨ 'ਚ ਖਿਆਲ ਆਇਆ, ਇਹ ਬਾਅਦ ਵਿੱਚ ਆਇਆ। ਸਾਹਿਤਿਕ ਸਫ਼ਰ ਤੁਹਾਡਾ ਪਹਿਲਾਂ ਤੋਂ ਜਾਰੀ ਸੀ? ਤੁਹਾਡਾ ਸਾਹਿਤਿਕ ਹਾਂ।
ਦੋ ਹਜ਼ਾਰ ਬਾਰਾਂ ਵਿੱਚ। ਆਵਾਜ਼ ਕੱਟ ਰਹੀ ਹੈ ਵਿੱਚੋਂ ਤੁਹਾਡੀ।
ਹਾਂਜੀ ਹਾਂ।
ਹਾਂ, ਦੋ ਹਜ਼ਾਰ ਬਾਰਾਂ ਵਿੱਚ ਜਾਰੀ ਹੋਇਆ ਸਫ਼ਰ। ਪਹਿਲਾਂ ਤਾਂ ਮੈਨੂੰ ਅਸਲ 'ਚ ਪਤਾ ਹੀ ਨਹੀਂ ਸੀ ਕਿਸ ਤਰ੍ਹਾਂ ਰਚਨਾਵਾਂ ਲਈਆਂ ਜਾਂਦੀਆਂ ਨੇ, ਤਾਂ ਕਿਸ ਤਰੀਕੇ ਨਾਲ ਮੈਗਜ਼ੀਨ ਐਡਿਟ ਹੁੰਦਾ।
ਹੂੰ
ਪਰ ਹੌਲੀ ਹੌਲੀ ਮੈਂ ਰਚਨਾਵਾਂ ਵਾਸਤੇ ਪਹਿਲਾਂ ਤਾਂ ਮੈਨੂੰ ਫੋਨ ਕਰਨਾ ਪੈਂਦਾ ਸੀ ਸਾਰਿਆਂ ਨੂੰ, ਲੇਖਕਾਂ ਨੂੰ, ਤੇ ਪਰ ਇੰਨਾ ਚੰਗਾ ਹੈ ਕਿ ਰਚਨਾਵਾਂ ਆਉਂਦੀਆਂ ਰਹੀਆਂ।
ਹੂੰ
ਮੈਂ ਜਿਨ੍ਹਾਂ ਨੂੰ ਵੀ ਕਹਿੰਦੀ ਰਹੀ, ਉਹ ਰਚਨਾਵਾਂ ਭੇਜਦੇ ਰਹੇ।
ਹੂੰ
ਫਿਰ ਹੌਲੀ ਹੌਲੀ ਮੈਂ ਬੇਨਤੀ ਕਰਨੀ ਸ਼ੁਰੂ ਕੀਤੀ ਕਿ ਰਚਨਾਵਾਂ ਉਹ ਭੇਜੋ ਜਿਹੜੀਆਂ ਅਣਛਪੀਆਂ ਹੋਣ।
ਹੂੰ
ਉਦੋਂ ਸੋਸ਼ਲ ਮੀਡੀਆ ਦਾ ਬਾਰਾਂ ਸਾਲ ਪਹਿਲਾਂ, ਸਾਢੇ ਬਾਰਾਂ ਸਾਲ ਪਹਿਲਾਂ ਇੰਨਾ ਜ਼ੋਰ ਨਹੀਂ ਸੀ ਜਿੰਨਾ ਕੁ ਹੁਣ ਹੋ ਗਿਆ।
ਹੂੰ ਬਿਲਕੁਲ।
ਤਾਂ ਮੈਂ ਉਹਦੇ ਵਿੱਚ ਫਿਰ ਇਹ ਸੀ ਕਿ ਮਤਲਬ ਇਹ ਸੀ ਕਿ ਸੋਸ਼ਲ ਮੀਡੀਆ ਤੇ ਰਚਨਾਵਾਂ ਰਚਨਾਵਾਂ ਨਹੀਂ ਸੀ ਆਉਂਦੀਆਂ, ਇਹਦਾ ਮਤਲਬ ਜਿਹੜੇ ਕਹਿਣਾ ਕਿ ਜਿਹੜੀ ਅਣਛਪੀ ਹੈ ਉਹੀ ਰਚਨਾ ਭੇਜੋ, ਤੇ ਮੈਨੂੰ ਭੇਜਦੇ ਰਹੇ ਸਾਰੇ। ਏਕਮ ਵਾਸਤੇ ਮਾਣ ਦੀ ਗੱਲ ਹੈ ਕਿ ਸਾਰੇ ਲੇਖਕ ਭੇਜਦੇ ਰਹੇ। ਹੌਲੀ ਹੌਲੀ ਸਾਰੇ ਵੱਡੇ ਲੇਖਕ ਵੀ ਇਹਦੇ ਨਾਲ ਜੁੜੇ। ਤੇ ਤੁਸੀਂ ਪੜ੍ਹਦੇ ਹੀ ਹੋ ਕਿ ਹੁਣ ਉਸ ਹਿਸਾਬ ਨਾਲ ਜਿੰਨੇ ਕੁ ਮੇਰੀ ਔਕਾਤ ਹੈ, ਉਸ ਹਿਸਾਬ ਨਾਲ ਇਹਨੂੰ ਬਹੁਤ ਖੂਬਸੂਰਤ ਹੁੰਗਾਰਾ ਮਿਲ ਰਿਹਾ ਸਾਰਿਆਂ ਦਾ।
ਪਾਠਕਾਂ ਦਾ ਘੇਰਾ ਵੱਧਦਾ ਜਾ ਰਿਹਾ, ਪਾਠਕਾਂ ਦਾ ਘੇਰਾ ਹਰ ਸਾਲ ਹਰ ਵਰੇ ਵੱਧਦਾ ਜਾ ਰਿਹਾ। ਤੇ Artinder ਜੀ, ਜਦੋਂ ਤੁਸੀਂ ਦੋ ਹਜ਼ਾਰ ਬਾਰਾਂ ਦੀ ਗੱਲ ਕਰਦੇ ਹੋ ਤੇ ਉਸ ਵੇਲੇ ਮੀਡੀਆ ਦੇ ਇੰਨਾ ਜ਼ਿਆਦਾ ਨਹੀਂ ਸੀ ਹੈਗਾ, ਤੇ ਉਦੋਂ ਤੁਸੀਂ ਰਚਨਾਵਾਂ ਜਿਹੜੀਆਂ ਮੰਗਵਾਉਂਦੇ ਸੀਗੇ ਉਹ ਮੇਰਾ ਖਿਆਲ ਡਾਕ ਰਾਹੀਂ ਮੰਗਵਾਉਂਦੇ ਹੋਵੋਗੇ ਜਾਂ ਤੁਸੀਂ ਟੈਲੀਫੋਨ ਕਰਕੇ, ਹਨਾ ਉਦੋਂ?
ਹਾਂਜੀ, ਬਿਲਕੁਲ। ਨਹੀਂ, ਡਾਕ ਰਾਹੀਂ ਆਉਂਦੀਆਂ ਤੇ ਟੈਲੀਫੋਨ ਵੀ ਕਰਦੇ ਸੀ। ਤਾਂ ਜਹੀਆਂ ਰਚਨਾਵਾਂ ਆਉਂਦੀਆਂ ਸੀ ਉਹ ਤਾਂ ਡਾਕ ਰਾਹੀਂ ਹੀ ਆਉਂਦੀਆਂ ਸੀ ਸਾਰੀਆਂ, ਤਾਂ ਮਤਲਬ ਲਿਖ ਹੱਥ ਲਿਖਤ ਆਉਂਦੀਆਂ ਸੀ।
ਹੂੰ
ਕੁਝ ਜਿਹੜੇ ਪੁਰਾਣੇ ਲੇਖਕ ਨੇ ਉਹ ਤਾਂ ਹੁਣ ਵੀ ਹੱਥ ਲਿਖਤ ਹੀ ਭੇਜਦੇ ਆ, ਜਿਵੇਂ ਜਸਦੀਪ ਭੁੱਲਰ ਹੋਣੀ ਹੁਣ ਵੀ ਲਿਖ ਕੇ ਪੰਜਾਹ ਪੰਜਾਹ, ਇਕਵੰਜਾ ਇਕਵੰਜਾ ਸਫੇ ਹੱਥ ਨਾਲ।
ਠੀਕ ਹੈ।
ਪਰ ਦੂਸਰੇ ਜਿਹੜੇ ਦੂਸਰੇ ਰਾਈਟਰ ਨੇ ਸਾਰੇ, ਉਹ ਆਨਲਾਈਨ ਪ੍ਰੈਫਰ ਕਰਦੇ ਆ।
ਹੂੰ
ਤੇ ਰਚਨਾਵਾਂ ਹੁਣ ਹੌਲੀ ਹੌਲੀ ਆਉਣ ਲੱਗ ਪਈਆਂ ਤੇ ਮੈਨੂੰ ਵੀ ਸੌਖਾ ਹੋ ਗਿਆ। ਪਹਿਲਾਂ ਮੈਨੂੰ ਵੀ ਸਾਰਾ ਕੁਝ ਹੱਥ ਨਾਲ ਲਿਖ ਕੇ ਭੇਜਣਾ ਪੈਂਦਾ ਸੀ, ਤੇ ਹੌਲੀ ਹੌਲੀ ਇਹ ਸਫ਼ਰ ਆਸਾਨ ਹੋ ਗਿਆ ਇੱਕ ਤਰ੍ਹਾਂ ਨਾਲ ਸੋਸ਼ਲ ਮੀਡੀਆ ਦੇ ਆਉਣ ਕਰਕੇ।
ਮਤਲਬ ਤੁਸੀਂ ਸਾਇੰਸ ਦੇ ਵਿਦਿਆਰਥੀ ਹੋ, ਬੀਐਸਸੀ ਪੜ੍ਹੇ ਹੋਏ ਹੋ, ਉਸ ਤੋਂ ਬਾਅਦ ਤੁਸੀਂ ਸਾਹਿਤ ਨਾਲ ਜੁੜੇ ਹੋ, ਤੇ ਜਦੋਂ ਤੁਸੀਂ ਸਾਹਿਤ ਨਾਲ ਜੁੜੇ ਤਾਂ ਤੁਸੀਂ ਤੁਹਾਡੀਆਂ ਕਾਵਿ ਰਚਨਾਵਾਂ ਸਭ ਅਸੀਂ ਸਭ ਜਾਣਦੇ ਹਾਂ ਕਿ ਤੁਹਾਡੀ ਇੱਕ ਵੱਖਰੀ ਪਛਾਣ ਹੈ। ਤੇ ਜਦੋਂ ਤੁਸੀਂ ਆਪਣਾ ਇਹ ਏਕਮ ਸ਼ੁਰੂ ਕੀਤਾ ਤਾਂ ਉਸ ਵੇਲੇ ਦਾ ਆਕਾਰ ਕਿੰਨਾ ਸੀ, ਕਿੰਨੇ ਪੰਨੇ ਸੀ, ਤੇ ਹੁਣ ਕੀ ਉਹਨਾਂ ਪੰਨਿਆਂ ਨੂੰ ਤੁਸੀਂ ਵਧਾਇਆ ਜਾਂ ਓਨਾ ਹੀ ਆਕਾਰ ਚੱਲ ਰਿਹਾ ਇਹਦਾ?
ਪਹਿਲਾਂ ਤਾਂ ਸੱਠ ਪੰਨਿਆਂ ਤੋਂ ਸ਼ੁਰੂ ਹੋਇਆ ਸੀ।
ਠੀਕ ਹੈ।
ਤੇ ਤਿੰਨ ਕੁ ਸਾਲ ਬਾਅਦ ਮੈਨੂੰ ਮਹਿਸੂਸ ਹੋਇਆ ਕਿ ਮੈਟਰ ਐਡਜਸਟ ਨਹੀਂ ਕੀਤਾ ਜਾ ਰਿਹਾ ਸਾਡੇ ਕੋਲੋਂ, ਜਿਹੜਾ ਰਹਿ ਜਾਂਦਾ ਸੀ। ਫਿਰ ਅੱਸੀ ਪੰਨੇ ਕੀਤੇ।
ਹੂੰ
ਫਿਰ ਹੁਣ ਮੈਟਰ ਅਜੇ ਵੀ ਬਚ ਜਾਂਦਾ ਹੈ, ਪਰ ਫਿਰ ਉਹ ਮੈਂ ਸਾਰਿਆਂ ਨੂੰ ਰਿਕੁਐਸਟ ਕਰ ਦਿੰਦੀ, ਮੈਸੇਜ ਕਰ ਦਿੰਦੀ ਹਾਂ ਕਿ ਹੁਣ ਤੁਹਾਡਾ ਅਗਲੇ ਅੰਕ ਵਿੱਚ ਬਾਕੀ ਦੀਆਂ ਰਚਨਾਵਾਂ ਜਿਹੜੀਆਂ ਰਹਿ ਗਈਆਂ ਛਪਣੀਆਂ, ਜਿਹਨਾਂ ਦਾ ਰਹਿ ਜਾਂਦਾ ਹੈ।
ਹੂੰ
ਤਾਂ ਮੈਟਰ ਆਇਆ ਰਹਿੰਦਾ ਹੈ। ਹੁਣ ਵੀ ਵਿਸ਼ੇਸ਼ ਅੰਕ ਹੋਣ ਕਰਕੇ ਵੀ ਜਿਹੜਾ ਮੈਟਰ ਪਿਆ ਹੋਇਆ ਅਗਲੇ ਅੰਕ ਵਿੱਚ ਐਡਜਸਟ ਹੋਏਗਾ।
ਔਰ ਜਿਹੜਾ ਵਿਸ਼ੇਸ਼ ਅੰਕ ਹੈ, ਖਾਸ ਕਰਕੇ ਉਹਨਾਂ ਵਾਸਤੇ ਇੱਕ ਖਾਸ ਦਿਸ਼ਾ ਦੇ ਵਿੱਚ ਲਗਾਤਾਰ ਮਿਹਨਤ ਕਰਨੀ ਪੈਂਦੀ ਹੈ। ਜਿਸ ਤਰ੍ਹਾਂ ਇਸ ਵਾਰ ਦਾ ਜਿਹੜਾ ਤੁਹਾਡਾ ਵਿਸ਼ੇਸ਼ ਅੰਕ, ਅਨੁਵਾਦ ਵਿਸ਼ੇਸ਼ ਅੰਕ ਆ, ਉਹ ਕਾਫੀ ਵਧੀਆ ਮਿਆਰ ਹੈਗਾ ਉਹਦਾ। ਤੇ ਇਸ ਤੋਂ ਪਹਿਲਾਂ ਅਰਤਿੰਦਰ ਜੀ, ਕਿੰਨੇ ਤੁਸੀਂ ਵਿਸ਼ੇਸ਼ ਅੰਕ ਕੱਢ ਚੁੱਕੇ ਹੋ? ਕਿਹੜੇ ਕਿਹੜੇ, ਕੋਈ ਤੁਹਾਡੇ ਚੇਤਿਆਂ 'ਚ ਹੋਣਗੇ ਕਿ ਕਿਹੜੇ ਖਾਸ?
ਹਾਂਜੀ, ਛੇ ਵਿਸ਼ੇਸ਼ ਅੰਕ ਕੱਢੇ ਨੇ ਹੁਣ ਤੱਕ।
ਹਾਂਜੀ, ਹੂੰ
ਦੋ ਤੇ ਨਾਰੀ ਕਾਵਿ ਵਿਸ਼ੇਸ਼ ਅੰਕ ਸਨ ਇਹਨਾਂ ਚੋਂ, ਉਹਨਾਂ ਨੂੰ ਵੀ ਅੱਛਾ ਹੁੰਗਾਰਾ ਮਿਲਿਆ।
ਹੂੰ
ਪਹਿਲੀ ਵਾਰ ਵੀ ਸੌ ਕਵਿਤਰੀਆਂ ਸੀ, ਦੂਸਰੀ ਵਾਰ ਵੀ ਇੰਨੀਆਂ ਕਵਿਤਰੀਆਂ ਸਨ ਦੋਨਾਂ ਵਿਸ਼ੇਸ਼ ਅੰਕਾਂ ਵਿੱਚ।
ਠੀਕ ਹੂੰ
ਫਿਰ ਗੁਰੂ ਨਾਨਕ ਵਿਸ਼ੇਸ਼ ਅੰਕ ਇਹ ਕੱਢਿਆ ਸੀ ਜਦੋਂ ਉਹਨਾਂ ਦੇ ਸਾਢੇ ਪੰਜ ਸੌ ਸਾਲਾ ਸਮਾਗਮ ਹੋ ਰਿਹਾ ਸੀ ਉਹਨਾਂ ਦਿਨਾਂ 'ਚ।
ਠੀਕ
ਇੱਕ ਅੰਮ੍ਰਿਤਾ ਵਿਸ਼ੇਸ਼ ਅੰਕ ਕੱਢ ਚੁੱਕਿਆ, ਇੱਕ ਵਾਰ ਜਲਿਆਂਵਾਲੇ ਬਾਗ ਦੇ ਵਿਸ਼ੇਸ਼ ਅੰਕ ਕੱਢਿਆ, ਤੇ ਹੁਣ ਇਹ ਅਨੁਵਾਦ ਵਿਸ਼ੇਸ਼ ਅੰਕ।
ਠੀਕ ਹੈ, ਠੀਕ ਹੈ। ਔਰ ਇਹਦੇ ਵਾਸਤੇ ਤੁਹਾਨੂੰ ਮਤਲਬ ਕਾਫੀ ਪਹਿਲਾਂ ਤੋਂ ਹੀ ਪਲੈਨਿੰਗ ਕਰਨੀ ਪੈਂਦੀ ਹੈ ਕਿ ਜੇ ਅਸੀਂ ਖਾਸ ਵਿਸ਼ੇਸ਼ ਅੰਕ ਕੱਢਣਾ ਹੈ ਤੇ ਉਹਦੇ ਵਾਸਤੇ ਕਿੰਨਾ ਕਿੰਨਾ ਸ਼ਖਸੀਅਤਾਂ ਤੋਂ ਅਸੀਂ ਮੰਗਵਾ ਸਕਦੇ ਹਾਂ ਮਟੀਰੀਅਲ ਨਾ। ਉਹਦੇ ਲਈ ਤੁਸੀਂ ਜਿਹੜਾ ਖਾਸ ਤੌਰ ਤੇ ਅੱਜ ਤੱਕ, ਅੱਜ ਕੱਲ੍ਹ ਤਾਂ ਚਲੋ ਕੋਈ ਮੈਸੇਜ ਫੇਸਬੁੱਕ ਤੇ ਦੇਤਾ ਜਾਂ ਮੀਡੀਆ ਦੇ ਜ਼ਰੀਏ, ਪਰ ਜਿਹੜੇ ਪਹਿਲਾਂ ਤੁਸੀਂ ਕੱਢੇ ਆ ਇਸ ਤੋਂ, ਉਹਨਾਂ ਵਾਸਤੇ ਸਪੈਸ਼ਲ ਰਚਨਾਵਾਂ ਮੰਗਾਉਂਦੇ ਹੋਵੋਗੇ ਆਪਣੇ ਖਾਸ ਵਿਦਵਾਨਾਂ ਤੋਂ?
ਹਾਂ, ਮੈਂ ਬੇਨਤੀ ਕਰਕੇ ਲੇਖਕਾਂ ਨੂੰ ਗੁਰੂ ਨਾਨਕ ਅੰਕ ਵੇਲੇ ਵੀ, ਮਤਲਬ ਸਾਰੇ ਵਿਸ਼ੇਸ਼ ਅੰਕਾਂ 'ਚ ਇਹ ਤਾਂ ਕਹਿਣਾ ਪੈਂਦਾ।
ਹਾਂ
ਬਾਕੀ ਜਦੋਂ ਕਵਿਤਰੀਆਂ ਦੇ ਵਿਸ਼ੇਸ਼ ਨਾਰੀ ਕਾਵਿ ਵਿਸ਼ੇਸ਼ ਅੰਕ ਕੱਢੇ, ਉਦੋਂ ਪਹਿਲਾਂ ਤਾਂ ਬਹੁਤੀ ਮਿਹਨਤ ਤਾਂ ਮੇਰੀ ਸੀ, ਮੈਟਰ ਇਕੱਠਾ ਕਰਕੇ ਉਹਦੇ ਵਾਸਤੇ ਲਿਖਣਾ, ਇਤਿਹਾਸ ਸਾਰਾ ਪੁਰਾਣਾ।
ਹੂੰ
ਉਹਦੇ ਬਾਅਦ ਜਿਹੜਾ ਜਦੋਂ ਉਦੋਂ ਸੀ ਸਾਰਿਆਂ ਕਵਿਤਰੀਆਂ ਨੇ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ, ਇਹਦੇ 'ਚ ਹਿੱਸਾ ਲਿਆ, ਉਹਨਾਂ ਨੇ ਰਚਨਾਵਾਂ ਸਾਰਿਆਂ ਨੇ ਡਾਕ ਰਾਹੀਂ ਹੀ ਭੇਜੀਆਂ ਸਨ ਤੇ ਉਹਨਾਂ ਨੂੰ ਹੀ ਸੰਭਾਲ ਸੰਭਾਲ ਕੇ ਰੱਖਣਾ ਪੈਂਦਾ ਸੀ ਉਦੋਂ। ਹੁਣ ਵੀ ਅਜੇ ਕਈ ਲੇਖਕ ਨੇ, ਤੁਹਾਨੂੰ ਦੱਸਿਆ ਨਾ, ਡਾਕ ਰਾਹੀਂ ਭੇਜਦੇ ਨੇ।
ਹੂੰ
ਪਰ ਇਹ ਹੈ ਕਿ ਮੇਰਾ ਮਤਲਬ ਮੈਨੂੰ ਆਦਤ ਹੋ ਗਈ ਹੈ ਇੰਨੇ ਕੁ ਸਾਲਾਂ ਦੇ ਵਿੱਚ, ਹੁਣ ਜਿਸ ਤਰ੍ਹਾਂ ਵੀ ਮੈਟਰ ਆਉਂਦਾ ਹੈ ਉਸ ਤਰ੍ਹਾਂ ਹੀ ਐਡਜਸਟ ਹੋ ਜਾਂਦਾ ਹੈ।
ਹੂੰ
ਹੁਣ ਇਸ ਅੰਕ ਵਾਸਤੇ ਵੀ ਮੈਨੂੰ ਪਹਿਲਾਂ ਤਾਂ ਤਕਰੀਬਨ ਦੋ ਤਿੰਨ ਮਹੀਨੇ ਪਹਿਲਾਂ ਤਿਆਰੀ ਸ਼ੁਰੂ ਹੁੰਦੀ ਹੈ ਇਹਦੀ।
ਹੂੰ
ਪਹਿਲਾਂ ਆਪ ਉਹ ਵੱਖ-ਵੱਖ ਕਿਤਾਬਾਂ ਚੋਂ, ਮੈਗਜ਼ੀਨਾਂ ਚੋਂ ਉਹ ਵਿਸ਼ਾ ਜਿਹੜਾ ਹੈ ਉਹਦੇ ਬਾਰੇ ਆਰਟੀਕਲਸ ਪੜ੍ਹਨੇ ਤੇ ਉਹਨਾਂ ਦੇ ਬਾਰੇ ਨੋਟਸ ਲੈਣੇ, ਫਿਰ ਉਹਦੇ ਮੁਤਾਬਕ ਆਰਟੀਕਲ ਲਿਖਣਾ।
ਹੂੰ
ਹੁਣ ਵੀ ਜਿਹੜਾ ਮੈਂ ਲਿਖਿਆ ਇਹਦੇ ਵਾਸਤੇ ਮੈਨੂੰ ਐਕਚੁਅਲੀ ਮੈਨੂੰ ਆਪਰੇਸ਼ਨ ਕਰਾਉਣਾ ਪਿਆ ਸੀ, ਹੈਲਥ ਪ੍ਰੋਬਲਮ ਹੋ ਗਈ, ਤੇ ਮੈਂ ਆਪਣੀ ਬੇਟੀ ਨੂੰ ਕਿਹਾ ਕਿ ਇਹ ਮੈਂ ਲਿਖ ਲਵਾਂ ਤੇ ਫੇਰ ਤੂੰ ਆਪਰੇਸ਼ਨ ਦੀ ਡੇਟ ਲਈ, ਤੇ ਕਿ ਅੰਕ ਜਿਹੜਾ ਉਹ ਲੇਟ ਨਾ ਹੋਵੇ।
ਹੂੰ ਹਮ, ਹਾਂ,
ਸੋ ਮਤਲਬ ਇਹ ਇੱਕ ਤੁਹਾਡਾ ਕੰਸਰਨ ਬਣ ਜਾਂਦਾ ਹੈ ਕਿ ਕਰਨਾ ਹੈ। ਬਾਕੀ ਜਿਹੜਾ ਤੁਸੀਂ ਪਾਠਕਾਂ ਦੀ ਗੱਲ ਕੀਤੀ ਘੇਰਾ, ਅਸਲ 'ਚ ਇਹ ਇੱਕ ਐਸਾ ਮੈਗਜ਼ੀਨ ਹੈ ਵੀ ਜਿਹਨੂੰ ਕੋਈ ਵੀ ਵਿਰਾਸਤ ਵਿੱਚ ਪਾਠਕ ਨਹੀਂ ਮਿਲਿਆ।
ਹਮ,
ਜਿਸ ਤਰ੍ਹਾਂ ਕਈ ਅੰਕ ਪਹਿਲਾਂ ਕੋਈ ਜਿਵੇਂ ਪ੍ਰੀਤ ਲੜੀ ਆ ਕੱਢੀ ਜਾਂਦੀ ਸੀ ਤੇ ਪਾਠਕਾਂ ਦਾ ਇੱਕ ਘੇਰਾ ਹੁੰਦਾ ਜੁੜਿਆ।
ਬਿਲਕੁਲ।
ਇਹਦੇ ਨਾਲ ਤੇ ਕੁਛ ਵੀ ਇਸ ਤਰ੍ਹਾਂ ਦਾ, ਕਿਉਂਕਿ ਮੈਂ ਜਦੋਂ ਕੱਢਿਆ ਇੱਕ ਅਣਜਾਣ ਜਿਹੀ ਮਾੜੀ ਮੋਟੀ ਲੇਖਿਕਾ ਇੱਕ ਜਦੋਂ ਮੈਗਜ਼ੀਨ ਕੱਢਣ ਲੱਗ ਪੈਂਦੀ ਹੈ ਤਾਂ ਫਿਰ ਉਹ ਮੈਗਜ਼ੀਨ ਚੰਗਾ ਲੱਗੇ ਤਦ ਹੀ ਉਹਦੇ ਨਾਲ ਕੋਈ ਜੁੜ ਜੁੜਦਾ ਹੈ।
ਹਮ, ਬਿਲਕੁਲ।
ਤਾਂ ਇਹ ਹੈ ਕਿ ਚਲੋ ਮਤਲਬ ਪਸੰਦ ਆਉਂਦਾ ਰਿਹਾ ਸਾਰਿਆਂ ਨੂੰ। ਮੈਂ ਵੀ ਕੋਸ਼ਿਸ਼ ਕਰਦੀ ਕਿ ਰਚਨਾਵਾਂ ਜਿਹੜੀਆਂ ਨੇ ਉਹ ਪਾਇਦਾਰ ਹੀ ਹੋਣ, ਜਿਹੜੀਆਂ ਛਾਪੀਆਂ ਜਾਣ।
ਹਮ,
ਨਾ ਹੋਵੇ ਤਾਂ ਫਿਰ ਮੈਨੂੰ ਕੋਈ ਕਮੀ ਲੱਗੇ ਤਾਂ ਮੈਂ ਲੇਖਕਾਂ ਨੂੰ ਕਈ ਵਾਰ ਰਿਕੁਐਸਟ ਕਰਕੇ, ਫੋਨ ਕਰਕੇ ਥੋੜ੍ਹੇ ਬਹੁਤੇ ਚੇਂਜ ਕਰਾ ਲੈਂਦੀ ਹਾਂ। ਤੇ ਕਈ ਵਾਰ ਉਹ ਜ਼ਿਆਦਾ ਕਹਾਣੀਆਂ ਵੀ ਕਈ ਜਣੇ ਭੇਜ ਦਿੰਦੇ ਕਿ ਆਹ ਲਓ ਸਿਲੈਕਟ ਕਰ ਲਓ, ਤਾਂ ਉਸ ਤਰੀਕੇ ਨਾਲ ਮੈਨੂੰ ਆਸਾਨ ਹੋ ਜਾਂਦਾ ਹੈ।
ਹਮ,
ਤਾਂ ਉਸ ਜਦੋਂ ਰਚ ਮਤਲਬ ਹੁਣ ਵੀ ਅਜੇ ਅਸਲ 'ਚ ਤਾਂ ਪ੍ਰੋਬਲਮ ਤਾਂ ਹੁੰਦੀ ਹੈ, ਕੁਛ ਲੋਕ WhatsApp ਤੇ ਭੇਜ ਦਿੰਦੇ ਨੇ, ਕੁਛ ਲੋਕ ਮੇਲ ਕਰਦੇ ਆ, ਕਈ ਲੋਕ ਜਿਹੜੇ ਉਹ ਮੈਸੇਂਜਰ ਤੇ ਵੀ ਭੇਜ ਦਿੰਦੇ ਆ।
ਹਮ,
ਉਹ ਕਈ ਵਾਰ ਹੁੰਦਾ ਕਿ ਮੈਨੂੰ ਇੱਧਰੋਂ ਉੱਧਰੋਂ ਯਾਦ ਭੁੱਲ ਜਾਂਦਾ, ਫਿਰ ਤੁਹਾਨੂੰ ਪਤਾ WhatsApp ਤੇ ਲਗਾਤਾਰ ਮੈਸੇਜਿਸ ਆਈ ਜਾਂਦੇ ਆ, ਤੇ ਕਈ ਰਚਨਾਵਾਂ ਪਿੱਛੇ ਛੁੱਟ ਜਾਂਦੀਆਂ ਨੇ, ਉਹਨਾਂ ਦਾ ਪਤਾ ਨਹੀਂ ਲੱਗਦਾ ਕਿਤੇ ਦੇਰ ਬਾਅਦ ਉਹ ਸਾਹਮਣੇ ਆਉਂਦੀਆਂ ਨੇ।
ਹਮ, ਹਮ,
ਤਾਂ ਇਹੋ ਜਿਹੀਆਂ ਪ੍ਰੋਬਲਮਸ ਨਾਲ ਰਹਿੰਦੀਆਂ ਨੇ, ਪਰ ਮੈਂ ਕੋਸ਼ਿਸ਼ ਕਰਦੀ ਰਹਿੰਦੀ ਕਿ ਨੋਟ ਕਰੀ ਜਾਵਾਂ ਨਾਲ, ਤਾਂ ਉਸ ਹਿਸਾਬ ਨਾਲ ਪਲੈਨਿੰਗ ਹੋ ਸਕੇ।
ਬਿਲਕੁਲ ਜੀ। ਤੇ ਇਹਦੇ ਲਈ ਤੁਸੀਂ ਮੈਮ ਅਕਸਰ ਹੁੰਦਾ ਕਿ ਜਦੋਂ ਅਸੀਂ ਕੋਈ ਵੀ ਮੈਗਜ਼ੀਨ ਕੱਢਦੇ ਹਾਂ ਤੇ ਸਾਨੂੰ ਆਰਥਿਕ ਜਿਹੜਾ ਅ, ਉਹਦਾ ਸਹਿਯੋਗ ਆ ਉਹਦੀ ਵੀ ਲੋੜ ਹੁੰਦੀ ਆ। ਤੇ ਤੁਸੀਂ ਖੁਦ ਅ, ਸ਼ੁਰੂਆਤ ਦੇ ਵਿੱਚ ਤਾਂ ਤੁਸੀਂ ਖੁਦ ਆਪਣੇ ਪਰਿਵਾਰ ਨਾਲ ਮਿਲ ਕੇ ਆਰਥਿਕ ਤੌਰ ਤੇ ਆਪਣਾ ਸਾਰਾ ਮੈਨੇਜ ਕਰਦੇ ਹੋਗੇ। ਹੁਣ ਸਥਿਤੀ ਕੀ ਆ ਕਿ ਤੁਹਾਨੂੰ ਹੁਣ ਵੀ ਮੈਗਜ਼ੀਨ ਜਿਹੜਾ ਉਹਦੇ ਲਈ ਆਪਣਾ ਆਰਥਿਕ ਸਹਿਯੋਗ ਪਰਿਵਾਰ ਤੋਂ ਲੈਣਾ ਪੈਂਦਾ, ਜਾਂ ਤੁਹਾਨੂੰ ਇਹ ਬੜਾ ਇੱਕ ਆਮ ਸਵਾਲ ਹੈ ਕਿ ਮੈਗਜ਼ੀਨ ਪੰਜਾਬੀ ਦੇ ਤਾਂ ਹੀ ਅ, ਰੁਕ ਜਾਂਦੇ ਸੀ ਕਿਉਂਕਿ ਆਰਥਿਕ ਮਦਦ ਨਹੀਂ ਮਿਲਦੀ ਸੀ, ਤੇ ਤੁਹਾਡੇ ਇਸ ਇੱਕ ਹਾਂ,
ਨਹੀਂ, ਇਹ ਤੁਸੀਂ ਠੀਕ ਕਿਹਾ। ਅਸਲ 'ਚ ਜਦੋਂ ਮੈਂ ਮੈਗਜ਼ੀਨ ਨਹੀਂ ਸੀ ਨਾ ਕੱਢਿਆ, ਉਦੋਂ ਮੈਨੂੰ ਕੋਈ ਕਹਿੰਦਾ ਸੀ ਕਿ ਆਹ ਮੈਗਜ਼ੀਨ ਚੰਗਾ ਏ, ਤੇ ਮੈਂ ਜਿੰਨਾ ਸਰਦਾ ਬਣਦਾ ਸਹਿਯੋਗ ਭੇਜ ਦਿੰਦੀ ਸੀ, ਤੇ ਮੈਨੂੰ ਲੱਗਦਾ ਸੀ ਕਿ ਮੈਗਜ਼ੀਨ ਇੰਝ ਹੀ ਨਿਕਲਦੇ ਆ।
ਹਮ, ਹਮ,
ਪਰ ਜਦੋਂ ਮੈਂ ਮੈਗਜ਼ੀਨ ਸ਼ੁਰੂ ਕੀਤਾ ਉਦੋਂ ਮੈਨੂੰ ਸਮਝ ਆਈ ਕਿ ਇਸ ਤਰ੍ਹਾਂ ਨਹੀਂ ਹੁੰਦਾ।
ਹਮ,
ਫਿਰ ਹੌਲੀ ਹੌਲੀ ਸਰਕਲ ਵਿੱਚ ਆਇਆ, ਇਸ ਦਾਇਰਾ ਸਾਰੇ ਝਾਤੀ ਮਾਰਦਿਆਂ ਪਤਾ ਲੱਗਾ ਕਿ ਜਿਹੜੇ ਜੈਂਟਸ ਲੋਕ ਨੇ ਉਹਨਾਂ ਲਈ ਇਹ ਆਸਾਨ ਹੈ, ਕਿਉਂਕਿ ਉਹ ਲੋਕ ਇਕੱਠੇ ਹੁੰਦੇ ਨੇ, ਪਾਰਟੀਆਂ ਸ਼ਾਰਟੀਆਂ ਕਰਦੇ ਆ, ਖਾਂਦੇ ਪੀਂਦੇ ਆ, ਇੱਕ ਦੂਸਰੇ ਦੀ ਮਦਦ ਕਰ ਵੀ ਦਿੰਦੇ ਤੇ ਮਦਦ ਲੈ ਵੀ ਲੈਂਦੇ ਆ।
ਹਮ,
ਤਾਂ ਮੇਰੇ ਵਾਸਤੇ ਇਹੋ ਜਿਹਾ ਕੁਛ ਵੀ ਸੰਭਵ ਨਹੀਂ ਸੀ।
ਬਿਲਕੁਲ। ਹਮ,
ਸਗੋਂ ਮੈਂ ਇਹ ਹੌਲੀ ਹੌਲੀ ਇੰਨੇ ਸਾਲਾਂ 'ਚ ਮਹਿਸੂਸ ਕੀਤਾ ਕਿ ਜਿਹੜੇ ਲੇਖਕ ਨੂੰ ਪੈਸੇ ਦੇਣੇ ਮੈਗਜ਼ੀਨ ਵਾਸਤੇ, ਸਬਸਕ੍ਰਿਪਸ਼ਨ ਦੇਣੀ ਜਿਹੜੀ, ਉਹਨੂੰ ਇਨਸਲਟ ਮਹਿਸੂਸ ਹੁੰਦੀ ਹੈ।
ਹੂੰ
ਕਈ ਲੇਖਕਾਂ ਨੇ ਮੈਨੂੰ ਕਿਹਾ ਕਿ ਮੈਗਜ਼ੀਨ ਭੇਜ ਦਿਆ ਕਰੋ, ਭੇਜ ਦਿਆ ਕਰੋ। ਇੱਕ ਦੋ ਅੰਕ ਕਦੀ ਭੇਜੇ। ਫਿਰ ਮੈਂ ਸੋਚਿਆ ਕਿ ਇਹ ਹੁਣ ਜੁੜਨਗੇ, ਪਰ ਉਹ ਨਹੀਂ, ਜੇ ਮੈਂ ਉਹਨਾਂ ਨੂੰ ਭੇਜਿਆ ਲਿੰਕ ਕਿ ਤੁਸੀਂ ਇਸ ਤਰ੍ਹਾਂ, ਤਾਂ ਉਹ ਇਨਸਲਟ ਮਹਿਸੂਸ ਕਰ ਕੇ ਚੁੱਪ ਕਰ ਜਾਂਦੇ ਆ।
ਹੂੰ
ਮਤਲਬ ਇਹ ਸਾਡੇ ਪੰਜਾਬੀ ਦੇ ਜਿਹੜੇ ਸੰਪਾਦਕਾਂ ਦੇ ਵੀ ਇਹ ਤਰਾਸਦੀ ਉਹਨਾਂ ਵਾਸਤੇ ਕਿ ਜਿਹੜੇ ਪੰਜਾਬੀ ਦੇ ਪਾਠਕ ਨੇ ਨਾ, ਉਹ ਮੈਗਜ਼ੀਨ ਨੂੰ ਸਹਿਯੋਗ ਦੇਣਾ, ਰਚਨਾਵਾਂ ਤਾਂ ਚਾਹੁੰਦੇ ਉਹ ਛਪਣ, ਪਰ ਆਰਥਿਕ ਸਹਿਯੋਗ ਦੇਣਾ ਜਿਹੜਾ ਹੈ ਉਹਨਾਂ ਨੂੰ ਆਪਣੀ ਬੇਇੱਜ਼ਤੀ ਲੱਗਦੀ ਹੈ ਕਿ ਇਹ ਤਾਂ ਸਾਡੀ ਬੇਇੱਜ਼ਤੀ ਹੋ ਗਈ, ਅਸੀਂ ਪੈਸੇ ਦੇ ਕੇ ਮੈਗਜ਼ੀਨ ਲਈਏ।
ਹਾਂ
ਤਾਂ ਇਹ ਪ੍ਰੋਬਲਮ ਹੈ।
ਹਾਂ
ਤਾਂ ਮੈਨੂੰ ਇਹ ਪਤਾ ਜਦੋਂ ਲੱਗਾ, ਫਿਰ ਮੈਂ ਇੱਕ ਦੋ ਸਾਲ ਜਲਦੀ ਹੀ ਮੈਂ ਸਮਝ ਗਈ ਕਿ ਇਹ ਆਪੇ ਹੀ ਕਰਨਾ ਪੈਣਾ ਕੰਮ। ਫਿਰ ਮੈਂ ਪੈਨਸ਼ਨ ਦਾ ਇੱਕ ਹਿੱਸਾ ਮੈਗਜ਼ੀਨ ਵਾਸਤੇ ਖਰਚ ਵਾਸਤੇ ਰੱਖਦੀ ਹਾਂ ਤੇ ਉਹਦੇ ਨਾਲ ਸਮਝੋ ਕਿ ਕੰਮ ਚੱਲੀ ਜਾਂਦਾ ਬਸ।
ਬਿਲਕੁਲ, ਹਾਂ, ਮਤਲਬ ਇਹੀ ਨਾ ਸਥਿਤੀ, ਕਿਉਂਕਿ ਪੁਰਾਣੇ ਸਮੇਂ 'ਚ ਵੀ ਬਹੁਤ ਸਾਰੇ ਮੈਗਜ਼ੀਨ ਏਦਾਂ ਹੁੰਦੇ ਚੱਲਦੇ ਸੀ, ਪਰ ਪਾਠਕਾਂ ਦੇ ਆਰਥਿਕ ਸਹਿਯੋਗ ਨਾ ਹੋਣ ਕਰਕੇ ਉਹ ਖਤਮ ਹੋ ਜਾਂਦੇ ਸੀ। ਪਰ ਤੁਸੀਂ ਆਪਣੀ ਉਸ ਦਿਲੀ ਦੇ ਨਾਲ, ਆਪਣੀ ਉਸ ਜਜ਼ਬੇ ਦੇ ਨਾਲ ਇਸ ਮੈਗਜ਼ੀਨ ਨੂੰ ਪੰਜਾਹਵੇਂ ਅੰਕ ਤੱਕ ਲੈ ਕੇ ਆਏ ਹੋ।
ਹਾਂਜੀ
ਤੁਹਾਨੂੰ ਅਸੀਂ ਇਸ ਗੱਲ ਦਾ ਬਹੁਤ ਮਾਣ ਹੈ ਸਾਨੂੰ ਕਿ ਤੁਸੀਂ ਇੱਕ ਨਾਰੀ ਹੋਣ ਦੇ ਨਾਤੇ ਔਰ ਇੱਕ ਪਰਿਵਾਰਕ ਸਹਿਯੋਗ ਮੈਡਮ ਜ਼ਰੂਰ ਹੋਏਗਾ, ਕਿਉਂਕਿ ਜਦੋਂ ਵੀ ਕੋਈ ਔਰਤ ਇਸ ਤਰ੍ਹਾਂ ਦੇ ਸਾਹਿਤਕ ਖੇਤਰ 'ਚ ਉਤਰਦੀ ਆ ਤਾਂ ਮੈਨੂੰ ਲੱਗਦਾ ਤੁਹਾਡੇ ਹਮ ਸਫਰ ਦਾ, ਤੁਹਾਡੇ ਪਰਿਵਾਰ ਦਾ ਕਿੰਨਾ ਸਹਿਯੋਗ ਹੈ, ਜ਼ਰੂਰ ਅਸੀਂ ਸੁਣਨਾ ਚਾਹਾਂਗੇ।
ਨਹੀਂ, ਸ਼ੁਰੂ ਵਿੱਚ ਤਾਂ ਦੇਖੋ ਨਹੀਂ ਸੀ, ਪੰਜ ਛੇ ਸਾਲ ਤਾਂ ਮੇਰੇ ਹਸਬੈਂਡ ਨੂੰ ਕੋਈ ਮਤਲਬ ਨਹੀਂ ਸੀ ਇਹਦੇ ਨਾਲ।
ਹੂੰ
ਸਭ ਉਹ ਮੈਨੂੰ ਕਹਿੰਦੇ ਰਹਿੰਦੇ ਸੀ, ਯਾਰ ਸਿਰ ਖਪਾਈ ਕਰਦੀ ਰਹਿੰਦੀ ਹੈ।
ਹਾਂ
ਪਰ ਕੋਈ ਪੰਜ ਛੇ ਸਾਲ ਪਹਿਲਾਂ ਮੈਨੂੰ ਇੱਕ ਵਾਰ, ਮੈਂ ਆਪਣੀ ਬੇਟੀ ਕੋਲ ਸੀ ਤਾਂ ਮੈਨੂੰ ਇੱਥੋਂ ਪੋਸਟ ਆਫਿਸ ਤੋਂ ਫੋਨ ਗਿਆ, ਮੈਗਜ਼ੀਨ ਪੋਸਟ ਕੀਤੇ ਹੋਏ ਸੀ, ਉਹ ਕਹਿੰਦੇ ਵੀ ਆਓ ਜੀ। ਫਿਰ ਮੈਂ, ਮੇਰੇ ਹਸਬੈਂਡ ਇੱਥੇ ਸੀ, ਮੈਂ ਉਹਨਾਂ ਨੂੰ ਫੋਨ ਕੀਤਾ ਕਿ ਜਾਓ ਪੋਸਟ ਆਫਿਸ। ਉਹ ਗਏ, ਜਾਂ ਗੱਲਬਾਤ ਕੀਤੀ। ਉਦੋਂ ਤੋਂ ਇਹ ਕੰਮ ਉਹਨਾਂ ਨੇ ਸੰਭਾਲ ਲਿਆ ਕਿ ਨਾਲ ਐਡਰੈਸ ਵਗੈਰਾ ਸਾਰੇ ਟਾਈਪ ਕਰਨੇ, ਹਿਸਾਬ ਰੱਖਣਾ ਸਾਰੀਆਂ ਚੀਜ਼ਾਂ ਦਾ ਤੇ ਨਾਲ ਲਿਫਾਫੇ ਦਾ, ਜੋ ਵੀ ਹੈ, ਇਹਦੇ ਕਾਫੀ ਸਾਰੇ ਕੰਮ ਨੇ।
ਹੂੰ
ਉਹ ਜਿਹੜੇ ਲਿਟਰੇਰੀ ਹਿੱਸਾ ਮੇਰਾ ਹੈ ਤੇ ਬਾਕੀ ਦੇ ਜਿਹੜੇ ਉਹਨਾਂ ਨੇ ਸੰਭਾਲੇ ਹੋਏ ਆ ਨਾਲ, ਇਸ ਕਰਕੇ ਕੰਮ ਚੱਲ ਰਿਹਾ ਹੁਣ ਵਧੀਆ।
ਜੀ, ਉਹਨਾਂ ਦਾ ਸਹਿਯੋਗ ਜਿਹੜਾ ਉਹਦੇ ਵਾਸਤੇ ਵੀ ਬਹੁਤ ਉਹਨਾਂ ਨੂੰ ਧੰਨਵਾਦ ਅਸੀਂ ਪਾਠਕਾਂ ਵੱਲੋਂ ਦਿੰਦੇ ਹਾਂ ਉਹਨਾਂ ਦਾ ਕਿ ਉਹਨਾਂ ਨੇ ਸਾਡੇ ਨਾਲ ਸਾਥ ਦਿੱਤਾ।
ਹਾਂ
ਰਾਜ ਖੁਸ਼ਵੰਤ ਸਿੰਘ ਹੋਰਾਂ ਦਾ ਅਸੀਂ ਬਹੁਤ ਉਹਨਾਂ ਦਾ ਧੰਨਵਾਦ ਹੈ। ਤੇ ਮੈਡਮ, ਜਦੋਂ ਤੁਸੀਂ ਇਸ ਮੈਗਜ਼ੀਨ ਦਾ, ਇਹਨੂੰ ਇੱਕ ਅਵਾਰਡ ਵੀ ਮਿਲਿਆ ਇਸ ਮੈਗਜ਼ੀਨ ਨੂੰ, ਜਿੱਥੋਂ ਤੱਕ ਮੇਰੀ ਜਾਣਕਾਰੀ, ਉਸ ਦੇ ਬਾਰੇ ਜਾਣਕਾਰੀ ਕਿਉਂਕਿ ਏਕਮ ਨੂੰ ਜਿਹੜਾ ਇੱਕ ਪੁਰਸਕਾਰ ਮਿਲਿਆ ਸੀ, ਕਦੋਂ ਤੇ ਕਿਹੜਾ ਮਿਲਿਆ ਸੀ?
ਹਾਂਜੀ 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 ਉਹ ਜੀ ਉੱਨੀ ਵਿੱਚ ਮਿਲਿਆ ਸੀ ਤੇ ਉਹ ਉਦੋਂ, ਹੁਣ ਤੇ ਉਹ ਬੰਦ ਹੋ ਚੁੱਕਾ।
ਹਾਂਜੀ ਹੂੰ
ਕੇਂਦਰ ਸਰਕਾਰ ਵੱਲੋਂ ਅੱਛੇ ਸਾਹਿਤਕ ਮੈਗਜ਼ੀਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਸੀ, ਇੱਕ ਲੱਖ ਪਝੱਤਰ ਹਜ਼ਾਰ, ਪੰਜਾਹ ਹਜ਼ਾਰ, ਤਿੰਨ ਇਨਾਮ।
ਹੂੰ
ਤਾਂ ਉਸ Ekam magazine ਨੂੰ ਪਝੱਤਰ ਹਜ਼ਾਰ ਦਾ ਇਨਾਮ ਮਿਲਿਆ ਸੀ ਕੇਂਦਰ ਸਰਕਾਰ ਵੱਲੋਂ, ਜਿਹੜਾ ਕਿ ਪਹਿਲਾਂ ਤਾਂ ਸੀ ਉਹ ਕਹਿੰਦੇ ਕਿ ਅਸੀਂ ਇੱਥੇ ਸਮਾਗਮ ਕਰਕੇ ਤੇ ਮਤਲਬ ਚੈੱਕ ਵਗੈਰਾ ਦੇਣੇ।
ਠੀਕ ਹੈ।
ਫਿਰ ਉਹਨਾਂ ਨੇ ਨਾਲ ਮੈਸੇਜ ਆ ਗਿਆ ਕਿ ਹੁਣ ਸਰਕਾਰ ਸ਼ੋਰ ਨਹੀਂ ਹੈ ਕਿ ਇਹ ਸਕੀਮ ਅੱਗੋਂ ਰਵੇ ਜਾਂ ਨਾ ਰਵੇ।
ਹੂੰ
ਉਹਦੇ ਬਾਅਦ ਉਹ ਸਕੀਮ, ਕਿਉਂਕਿ ਉਹਨਾਂ ਦਾ ਮੈਸੇਜ ਕੋਈ ਨਹੀਂ ਆਇਆ, ਉਹਨਾਂ ਨੂੰ ਚੈੱਕ ਭੇਜ ਦਿੱਤਾ, ਇਹਦਾ ਮਤਲਬ ਕਿ ਉਹ ਸਕੀਮ ਜਿਹੜੀ ਹੈ ਉਹ ਖਤਮ ਕਰ ਦਿੱਤੀ ਗਈ, ਜਿਹੜੀ ਸੀ ਮੈਗਜ਼ੀਨਾਂ ਨੂੰ ਸਨਮਾਨ ਦੇਣ ਵਾਲੀ।
ਖਤਮ ਹੋ ਹੂੰ ਹੂੰ
ਤਾਂ ਉਦੋਂ ਤੱਕ ਚਲੋ ਸਮਝੋ ਅਖੀਰਲੇ ਜਿਹੜੇ ਸਨਮਾਨ ਦੇ ਰਹੇ ਸੀ ਉਹਨਾਂ ਵਿੱਚ ਏਕਮ ਦੀ ਵਾਰੀ ਆ ਗਈ।
ਬਿਲਕੁਲ, ਪਰ ਉਹ ਬਹੁਤ ਖੁਸ਼ੀ ਦੀ ਗੱਲ ਤੇ ਬੜੇ ਮਾਣ ਦੀ ਗੱਲ ਹੈ ਕਿ ਪੰਜਾਬੀ ਦੇ ਕਿਸੇ ਮੈਗਜ਼ੀਨ ਨੂੰ ਸੈਂਟਰ ਦੀ ਜਾਂ ਕੇਂਦਰ ਵੱਲੋਂ ਇੰਨੀ ਮਾਨਤਾ ਮਿਲਣੀ ਔਰ ਏਕਮ ਨੂੰ ਇਹ ਮਾਨਤਾ ਮਿਲੀ ਹੈ। ਅਸੀਂ ਇਸ ਗੱਲ ਲਈ ਬੜੀ ਤੁਹਾਨੂੰ ਮੁਬਾਰਕ ਹੈ ਔਰ ਉਮੀਦ ਹੈ ਕਿ ਜੋ ਪਾਠਕਾਂ ਦਾ ਪਿਆਰ ਹੈ ਮੈਡਮ, ਉਹ ਵੀ ਇੱਕ ਅਵਾਰਡ ਹੁੰਦਾ ਕਿ ਉਹ ਤੁਹਾਨੂੰ ਉਹਨਾਂ ਨੇ ਤੁਹਾਨੂੰ ਪੜ੍ਹਿਆ ਜਾਂ ਉਹਦਾ ਪ੍ਰਤੀਕਰਮ ਆਪਣੇ ਦਿੱਤੇ ਆ, ਔਰ ਏਕਮ ਲਈ ਪ੍ਰਤੀਕਰਮ ਤੁਹਾਨੂੰ ਮਿਲਦੇ ਆ ਪਾਠਕਾਂ ਦੇ?
ਸ਼ੁਕਰੀਆ, ਸ਼ੁਕਰੀਆ। ਬਿਲਕੁਲ, ਹਾਂਜੀ, ਬਹੁਤ ਸਾਰੇ ਮਿਲਦੇ ਨੇ ਜਿਹੜੇ ਪੜ੍ਹਦੇ ਨੇ।
ਹੂੰ
ਉਸ ਤਰ੍ਹਾਂ ਬਹੁਤਾ ਵੈਸੇ ਅਸਲੀ ਹੈ, ਥੋੜੀ ਜਿਹੀ ਨਿਰਾਸ਼ਤਾ ਵਾਲੀ ਵੀ ਗੱਲ ਹੈ ਕਿ ਮੈਗਜ਼ੀਨ ਤਕਰੀਬਨ ਛੇ ਸੱਤ ਸੌ ਜਣਿਆਂ ਨੂੰ ਜਾਂਦਾ ਹੈ, ਤਾਂ ਇਸ ਤੋਂ ਜ਼ਿਆਦਾ ਹੀ ਹੋ ਜਾਂਦਾ ਹੈ।
ਹੂੰ
ਤਾਂ ਪਰ ਬਹੁਤ ਘੱਟ ਗਿਣਤੀ ਦੇ ਦੋ ਚਾਰ ਪੰਜ ਸੱਤ ਲੇਖਕ ਜਾਂ ਪਾਠਕ ਇਹੋ ਜਿਹੇ ਹੁੰਦੇ ਨੇ ਜਿਹੜੇ ਤੁਹਾਨੂੰ ਮਤਲਬ ਦੱਸਦੇ ਨੇ, ਆਪਣੀ ਪ੍ਰਤੀਕਿਰਿਆ ਦਿੰਦੇ ਆ ਕਿ ਇਹ ਅੰਕ, ਹੁਣ ਵੀ ਇਹ ਅੰਕ ਦੀਆਂ ਪ੍ਰਤੀਕਿਰਿਆਵਾਂ ਕੁਛ ਆਈਆਂ ਨੇ ਕਿ ਜਿਨ੍ਹਾਂ ਨੂੰ ਚੰਗਾ ਲੱਗਾ ਉਹਨਾਂ ਨੇ ਮੈਸੇਜ ਕੀਤੇ ਨੇ ਜਾਂ ਫੋਨ ਕਰਕੇ ਦੱਸਿਆ।
ਹੂੰ ਹੂੰ
ਕੁਛ ਲੋਕ, ਮਤਲਬ ਹਮੇਸ਼ਾ ਸਾਰੇ ਲੋਕ ਇੱਕੋ ਤਰੀਕੇ ਨਾਲ ਨਹੀਂ ਰਿਐਕਟ ਕਰਦੇ। ਕੁਛ ਲੋਕ ਹੁੰਦੇ ਨੇ ਜਿਹੜੇ ਕਨਵੇ ਕਰਦੇ ਨੇ ਤੇ ਕੁਛ ਲੋਕ ਚੁੱਪ ਕਰਕੇ ਆਪਣੇ ਕੋਲ ਸਾਰੀ ਰਾਏ ਰੱਖ ਲੈਂਦੇ ਆ।
ਹੂੰ ਹੂੰ
ਤੇ ਪੰਜਾਬੀ ਵਿੱਚ ਹੈ ਕਿ ਥੋੜੇ ਲੋਕ ਨੇ ਇਸ ਤਰ੍ਹਾਂ ਦੇ ਜਿਹੜੇ ਤੁਹਾਡੇ ਤੱਕ ਆਪਣੀ ਰਾਏ ਕਨਵੇ ਕਰਨ ਵਾਲੇ, ਪਰ ਹੈ ਨੇ ਕੁਛ ਨਾ ਕੁਛ ਮੈਸੇਜ ਆਉਂਦੇ ਰਹਿੰਦੇ। ਬਾਕੀ ਪੜ੍ਹ ਕੇ ਮੈਗਜ਼ੀਨ, ਕਿਸੇ ਕੋਲੋਂ ਸੁਣ ਕੇ ਵੀ ਕੁਛ ਲੋਕ ਮੈਂਬਰਸ਼ਿਪ ਭੇਜਣਾ ਚਾਹੁੰਦੇ ਆ ਕਿ ਅਸੀਂ ਕਿਸ ਤਰ੍ਹਾਂ ਬਣੀਏ ਮੈਂਬਰ। ਕਾਫੀ ਮੈਂਬਰ ਇਸ ਤਰ੍ਹਾਂ ਵੀ ਬਣੇ ਨੇ ਜਿਹੜੇ ਦੂਸਰਿਆਂ ਕੋਲੋਂ ਵੇਖ ਕੇ ਮੈਗਜ਼ੀਨ ਤੇ ਮੈਂਬਰ ਬਣੇ ਆ ਏਕਮ ਦੇ।
ਹੂੰ ਤੇ ਮੈਮ, ਇਹਦਾ ਜਿਹੜਾ ਨਾਮ ਤੁਸੀਂ ਰੱਖਿਆ ਸੀ, ਜਿਸ ਤਰ੍ਹਾਂ ਅਸੀਂ ਕਹਿੰਦੇ ਨਾ ਕਿ ਕਿਸੇ ਵੀ ਸਾਹਿਤਕ ਮੈਗਜ਼ੀਨ ਦਾ ਨਾਮ ਜਿਹੜਾ ਆ ਉਹ ਦੂਸਰਿਆਂ ਨੂੰ ਬੜਾ ਅਟਰੈਕਟ ਕਰਦਾ, ਏਕਮ ਦਾ ਨਾਮ ਤੋਂ ਹੋਰ ਵੀ ਕੋਈ ਨਾਮ ਸੋਚਿਆ ਸੀ ਕਿ ਜਿਵੇਂ ਅਸੀਂ ਆਪਣੇ ਬੱਚਿਆਂ ਦੇ ਨਾਮ ਸੋਚਦੇ ਹਾਂ ਕਿ ਆਹ ਰੱਖਾਂਗੇ ਜਾਂ ਆਹ ਰੱਖਾਂਗੇ, ਉਸ ਤਰ੍ਹਾਂ ਅਸੀਂ ਸਾਹਿਤਕ
ਨਹੀਂ, ਇਹ ਬੱਚਿਆਂ ਵਰਗਾ ਹੀ ਕੰਮ ਹੁੰਦਾ, ਪਰ ਇਸ ਤਰ੍ਹਾਂ ਨਹੀਂ ਸੀ।
ਹਾਂ
ਕਾਫੀ ਦਿਨ ਇਹ ਰਹੀ ਸੀ ਕਸ਼ਮਕਸ਼ ਵੀ ਕੀ ਨਾਂ ਰੱਖੀਏ, ਕਈ ਨਾਂ ਸੋਚੇ, ਤਾਂ ਫਿਰ ਏਕਮ ਤੇ ਟਿਕਿਆ ਮਨ ਤੇ ਉਹ ਏਕਮ ਹੀ ਰਿਹਾ।
ਹੂੰ
ਏਕਮ ਦਾ ਮਤਲਬ ਮੈਨੂੰ ਕਈ ਜਣੇ ਕਹਿੰਦੇ ਵੀ ਇਹ ਤੁਹਾਡਾ ਏਕਮ ਜਿਹੜਾ ਇਹ ਪੁੰਨਿਆਂ ਦਾ ਚੰਨ ਬਣੇ। ਮੈਂ ਕਿਹਾ ਨਹੀਂ, ਉਹ ਨਾ ਬਣੇ, ਏਕਮ ਹੀ ਰਵੇ। ਏਕਮ ਦੇ ਤੁਰਨ ਵਾਸਤੇ ਅੱਗੇ ਗੁੰਜਾਇਸ਼ ਬਣੀ ਰਹਿੰਦੀ ਹੈ, ਪੁੰਨਿਆਂ ਤੋਂ ਬਾਅਦ ਤਾਂ ਹਨੇਰਾ ਹੋ ਜਾਂਦਾ ਹੈ। ਇਸ ਕਰਕੇ ਏਕਮ ਨੂੰ ਏਕਮ ਹੀ ਰਹਿਣਾ ਚਾਹੀਦਾ ਹੈ ਜਦੋਂ ਇਹਦੇ ਵਾਸਤੇ ਅੱਗੇ ਬਹੁਤ ਸਾਰੀ ਗੁੰਜਾਇਸ਼ ਹੈ ਤੁਰਨ ਦੀ।
ਬਿਲਕੁਲ। ਔਰ ਇੱਕ ਮੈਗਜ਼ੀਨ ਦੀ ਖੂਬਸੂਰਤੀ ਹੁੰਦੀ ਉਹਦਾ ਸਰਵਰਕ ਜਾਂ ਉਹਦਾ ਬਾਹਰਲਾ ਜਿਹੜਾ ਪੰਨਾ ਆ, ਉਹਦੇ ਵਿੱਚ ਕੋਈ ਚਿੱਤਰਕਾਰੀ ਜਾਂ ਕੋਈ ਪੇਂਟਿੰਗ ਜੋ ਵੀ ਹੈ, ਬੜੀ ਉਹ ਮਹੱਤਵਪੂਰਨ।
ਇਹ ਤਾਂ ਹੈਗਾ ਤਾਂ ਹੁਣ ਦਾ ਤੇ ਇਹ ਹੈ, ਤੁਸੀਂ ਦੇਖਿਆ ਹੋਣਾ।
ਹਾਂਜੀ, ਇਹ ਅਸੀਂ ਦੇਖ ਪਾ ਰਹੇ ਹਾਂ ਔਰ ਅਸੀਂ ਇਹਨੂੰ ਬਹੁਤ ਮਤਲਬ ਹਰ ਵਾਰ ਤੁਹਾਨੂੰ ਸੋਚਣਾ ਪੈਂਦਾ ਇਹਦਾ ਥੀਮ ਕਿ ਇਸ ਵਾਰੀ ਕਿਹੜੀ ਪੇਂਟਿੰਗ ਜਾਂ ਕਿਹੜੀ ਬਾਹਰਲੀ ਦਿੱਖ ਹੋਏਗੀ।
ਹਾਂਜੀ
ਇਹਦੇ ਵਾਸਤੇ ਤੁਸੀਂ ਮਤਲਬ ਆਪਣੇ ਕੋਈ ਪੈਨਲ ਦੀ ਸਲਾਹ ਮਸ਼ਵਰਾ ਜਾਂ ਤੁਹਾਡੇ ਮਨ 'ਚ ਇਹ ਥਾਟ ਆਉਂਦਾ ਕਿ ਇਸ ਵਾਰੀ ਆਹ ਹੋਣਾ ਚਾਹੀਦਾ?
ਅਸਲ 'ਚ ਬਹੁਤਾ ਕੰਮ ਤੇ ਮੇਰੇ ਆਪਣੇ ਹੀ ਰਾਹੀਂ ਹੁੰਦਾ, ਆਪਣੇ ਸਿਰ ਤੇ ਹੁੰਦਾ।
ਹੂੰ
ਪਹਿਲਾਂ ਤਾਂ ਮੈਂ ਆਪਣੀਆਂ ਕੈਮਰੇ ਦੀਆਂ ਖਿੱਚੀਆਂ ਫੋਟੋ ਦੇ ਕੁਝ ਸਾਲ ਪਹਿਲਾਂ ਟਾਈਟਲ ਬਣਾਉਂਦੀ ਰਹੀ, ਫਿਰ ਮੈਨੂੰ ਆਰਟਿਸਟਾਂ ਦੇ ਟਾਈਟਲ ਮਿਲਣ ਲੱਗ ਪਏ।
ਹੂੰ
ਜਸਵੀਰ ਭੁੱਲਰ ਹੋਰਾਂ ਨੇ ਕੁਝ ਕੰਟੈਕਟਸ ਬਣਾਏ, ਫਿਰ ਜਗਤਾਰ ਜੀਤ ਵੀ ਰਲ ਗਿਆ। ਅਸਲ 'ਚ ਫਿਰ ਇੱਕ ਆਰਟਿਸਟ ਜਿਹੜਾ ਉਹਦੀਆਂ ਜਿਹੜੀਆਂ ਪੇਂਟਿੰਗਸ ਨੇ ਉਹਨਾਂ ਦਾ ਸਾਲ ਪਰ ਇੱਕ ਸਾਲ ਉਹਨਾਂ ਦੀਆਂ ਪੇਂਟਿੰਗਸ ਇਹਨਾਂ ਦੀ ਚਾਰ ਮੈਗਜ਼ੀਨਾਂ ਤੇ ਉਹਨਾਂ ਦੀਆਂ ਪੇਂਟਿੰਗਸ ਟਾਈਟਲ ਤੇ ਵਰਤਦੇ ਆ, ਫਿਰ ਅਗਲੇ ਸਾਲ ਦੂਸਰਾ ਆਰਟਿਸਟ, ਔਰ ਇਸ ਤਰ੍ਹਾਂ ਚੱਲਦਾ ਹੈ ਕੰਮ।
ਹੂੰ। ਠੀਕ ਹੈ ਮੈਡਮ, ਤੁਹਾਡਾ ਅਸੀਂ ਦੱਸਣਾ ਚਾਹਾਂਗੇ ਦਰਸ਼ਕਾਂ ਨੂੰ, ਤੁਹਾਡੇ ਪੈਨਲ ਦੇ ਵਿੱਚ ਜਿਹੜੇ ਹੋਰ ਸੰਪਾਦਕੀ ਮੰਡਲ ਸ਼ਾਮਲ ਆ, ਕਿਹੜੇ ਕਿਹੜੇ ਨਾਮ ਹੈ ਜਿਹੜੇ ਤੁਸੀਂ ਦੱਸਣਾ ਚਾਹੋਗੇ ਕਿ ਸਹਿਯੋਗ ਦੇ ਰਹੇ ਆ ਤੁਹਾਨੂੰ?
ਨਾਮ ਤਾਂ ਹੈ ਨੇ, ਡਾਕਟਰ ਮੋਹਨ ਤਿਆਗੀ ਹੈ ਪਟਿਆਲਾ ਯੂਨੀਵਰਸਿਟੀ ਦੇ, ਬਾਕੀ ਇੱਥੋਂ ਡਾਕਟਰ ਮਨਜਿੰਦਰ ਨੇ, ਬਲਜੀਤ ਰਿਆੜ ਹੈ, ਜਸਵੀਰ ਭੁੱਲਰ ਹੋਰੀ ਨੇ, ਸੁਰਿੰਦਰ ਸ਼ਰਮਾ ਤੇ ਜੰਗ ਬਹਾਦਰ ਗੋਇਲ ਹੋਰੀ ਨੇ।
ਹੂੰ ਹੂੰ ਹੂੰ
ਪਰ ਇਹ ਹੈ ਕਿ ਉਹਨਾਂ ਦਾ ਮੁੱਖ ਸਹਿਯੋਗ ਹੈ ਸਾਰਿਆਂ ਦਾ, ਕਿ ਜੇ ਮਤਲਬ ਲੋੜ ਪਵੇ ਕਵਾਂ ਕਿ ਇਹ ਕਰ ਦਿਓ ਤਾਂ ਫਿਰ ਉਹ ਕਰ ਦੇਣਗੇ, ਅਦਰਵਾਈਜ਼ ਸਾਰਾ ਜ਼ਿੰਮੇਵਾਰੀ ਦਾਰੋਮਦਾਰ ਮੇਰੇ ਤੇ ਹੀ ਰਹਿੰਦਾ ਹੈ।
ਹੂੰ ਮਤਲਬ ਉਹ ਤੁਹਾਨੂੰ ਇੱਕ ਸਪੋਰਟ ਹੈਗੀ ਆ ਕਿ ਸਾਹਿਤਕ ਸ਼ਖਸੀਅਤਾਂ ਵੱਲੋਂ ਕੋਈ ਸਲਾਹ ਮਸ਼ਵਰਾ ਹੈ ਤੇ ਤੁਸੀਂ ਉਹਨਾਂ ਦੇ ਨਾਲ ਮਿਲ ਕੇ ਕਰਦੇ ਹੋ, ਬਹੁਤ ਚੰਗੀ ਟੀਮ ਹੈ ਤੁਹਾਡੇ ਨਾਲ।
ਹਾਂ ਹਾਂ, ਕਹਿ ਸਕਦੇ, ਬਿਲਕੁਲ,
ਉਸ ਟੀਮ ਦੇ ਨਾਲ ਤੁਹਾਡੀ ਜਿਹੜੀ ਤਾਕਤ ਹੈ, ਇੱਕ ਮੋਰਲ ਸਪੋਰਟ ਹੈ, ਹੋਰ ਵੱਧ ਜਾਂਦੀ ਹੈ ਤੇ ਕੰਮ ਬਹੁਤ ਵਧੀਆ ਤਰ੍ਹਾਂ।
ਹਾਂ ਬਿਲਕੁਲ।
ਪਰ ਮੈਡਮ ਹੁਣ ਅਸੀਂ
ਨਹੀਂ, ਉਹ ਮਾਣ ਵੀ ਹੈ ਕੰਮ ਨੂੰ, ਇਹ ਕਿ ਨੂੰ ਮਾਣ ਵੀ ਕਿ ਇਹਦੇ ਨਾਲ ਇੰਨੇ ਵਿਦਵਾਨ ਜੁੜੇ ਹੋਏ ਨੇ ਮੈਗਜ਼ੀਨ ਨਾਲ, ਇਹ ਵੀ ਇੱਕ ਮਾਣ ਹੈ, ਤੇ ਜਦੋਂ ਜ਼ਰੂਰਤ ਪਵੇ ਉਹਨਾਂ ਦਾ ਸਹਿਯੋਗ ਵੀ ਮਿਲ ਸਕਦਾ ਹੈ, ਇਸ ਕਰਕੇ ਹੀ ਉਹ ਨਾਮ ਸ਼ਾਮਲ ਨੇ ਇਹਦੇ ਵਿੱਚ।
ਹੂੰ ਬਿਲਕੁਲ ਬਿਲਕੁਲ। ਔਰ ਇਸ ਮੈਗਜ਼ੀਨ ਦੇ ਜਿਸ ਤਰ੍ਹਾਂ ਤੁਸੀਂ ਅਨੁਵਾਦ ਅੰਕ ਆ, ਇਸ ਤਰ੍ਹਾਂ ਤੁਹਾਡੇ ਮਨ 'ਚ ਹੋਰ ਵੀ ਕਈ ਆਉਣ ਵਾਲੇ ਸਮੇਂ ਵਾਸਤੇ ਅੰਕਾਂ ਦਾ ਹੋਊਗਾ ਕਿ ਇਹ ਅੰਕ ਕੱਢਣੇ ਆ, ਤੇ ਕਿਹੜੀਆਂ ਭਵਿੱਖ ਦੀਆਂ, ਨੇੜ ਭਵਿੱਖ ਦੀਆਂ ਯੋਜਨਾਵਾਂ ਸੀ, ਕਿਉਂਕਿ ਲੰਬੇ ਸਮੇਂ ਦੇ ਤਾਂ ਅਜੇ ਪਲਾਨ ਨਹੀਂ ਕੀਤਾ ਹੁੰਦਾ, ਪਰ ਅਗਲੇ ਜਿਹੜੇ ਤੁਹਾਡੇ ਅੰਕ ਹੋਣਗੇ ਉਹਨਾਂ ਵਾਸਤੇ ਕੋਈ ਤੁਹਾਡੇ ਮਨ 'ਚ ਪਲੈਨਿੰਗ ਹੈ, ਕਿਹੜੇ ਕਿਹੜੇ ਹੋਣਗੇ?
ਅਜੇ ਤਾਂ ਬਹੁਤ ਜਲਦੀ ਹੈ, ਅਜੇ ਨਹੀਂ ਕਹਿ ਸਕਦੀ, ਕਿਉਂਕਿ ਕੋਈ ਜਦੋਂ ਅਗਲਾ ਅੰਕ ਕੱਢਣਾ ਫਿਰ ਸੋਚਣ ਲੱਗੀਦਾ ਹੈ, ਕੋਈ ਮੌਕਾ ਆ ਰਿਹਾ ਹੋਵੇ ਜਾਂ ਫਿਰ ਸੋਚ ਲੈਂਦੇ ਹਾਂ।
ਹੂੰ
ਜਾਂ ਅਨੁਵਾਦ ਦਾ ਮੈਨੂੰ ਐਕਚੁਅਲੀ ਅਨੁਵਾਦ ਦਾ ਮੈਨੂੰ ਕਈਆਂ ਦੇ ਫੋਨ ਆਏ ਕਿ ਪਹਿਲੀ ਵਾਰ ਅਨੁਵਾਦ ਦਾ ਕੋਈ ਵਿਸ਼ੇਸ਼ ਅੰਕ ਨਿਕਲਿਆ ਅਨੁਵਾਦ ਬਾਰੇ, ਤਾਂ ਡਾਕਟਰ ਕਰਮਜੀਤ ਹੋਰਾਂ ਦਾ ਫੋਨ ਆਇਆ ਹੁਸ਼ਿਆਰਪੁਰ ਤੋਂ, ਉਹ ਕਹਿੰਦੇ ਇਹ ਇਹਦਾ ਇਹੋ ਜਿਹਾ ਅੰਕ ਤੁਸੀਂ ਕੱਢ ਸਕਦੇ ਹੋ, ਹੋਰ ਨਹੀਂ ਸੀ ਕਿਸੇ ਕੋਲ ਕਿਸੇ ਨੇ ਕੱਢਣਾ।
ਹੂੰ ਹੂੰ।
ਮਤਲਬ ਇਹ ਕੁਦਰਤੀ ਹੈ, ਪਰ ਕਈ ਵਾਰ ਸੁਝਾਅ ਮਿਲਦੇ ਨੇ, ਚੰਗੇ ਸੁਝਾਅ ਵੀ ਕੋਈ ਸਾਹਿਤਿਕ ਆਪਣੇ ਦੋਸਤ ਦੇਣ ਤਾਂ ਉਸ ਹਿਸਾਬ ਨਾਲ ਵੀ ਖਿਆਲ ਆਉਂਦਾ ਕਿ ਇਹ ਕੱਢ ਲਈਏ। ਅਜੇ ਤੱਕ ਤਾਂ ਅਗਲੇ ਅੰਕ ਨਾਰਮਲ ਹੀ ਹੈ, ਫਿਰ ਦੇਖੋ ਕੋਈ ਮੌਕਾ ਆਇਆ, ਕੋਈ ਖਿਆਲ ਆਇਆ ਤੇ ਨਵਾਂ ਫਿਰ ਹੋ ਜਾਏਗਾ।
ਔਰ ਮੈਡਮ, ਤੁਸੀਂ ਜਿਸ ਤਰ੍ਹਾਂ ਆਪ ਕਾਵਿ ਰਚਨਾਵਾਂ ਕਰਦੇ ਹੋ ਜਾਂ ਵਾਰਤਕ ਵੀ ਲਿਖਦੇ ਹੋ, ਤੁਹਾਨੂੰ ਸਮਾਂ ਫਿਰ ਮੈਗਜ਼ੀਨ ਦੇ ਨਾਲ ਨਾਲ ਮਿਲ ਜਾਂਦਾ ਕਿ ਤੁਸੀਂ ਆਪਣੀ ਸਾਹਿਤਿਕ ਰਚਨਾਵਾਂ ਵੀ ਕਰਦੇ ਰਹੋ, ਉਹਨਾਂ ਵਾਸਤੇ ਸਮਾਂ ਕੱਢ ਲੈਂਦੇ ਹੋ?
ਹਾਂਜੀ, ਹਾਂ, ਨਹੀਂ, ਉਹ ਸਭ ਨਾਲ ਨਾਲ ਚੱਲਦਾ।
ਕੋਈ ਇਸ
ਅਸਲ ਤੁਹਾਨੂੰ ਪਤਾ ਕਿ ਔਰਤਾਂ, ਕੋਈ ਆ ਗਿਆ ਤਾਂ ਤੁਸੀਂ ਅਟੈਂਡ ਕਰਨਾ, ਜੇ ਤੁਸੀਂ ਕਿਚਨ ਵਿੱਚ ਵੀ ਜਾਣਾ ਹੈ, ਕਈ ਤਰ੍ਹਾਂ ਦੇ ਕੰਮ ਹੁੰਦੇ ਆ, ਤਾਂ ਪਰ ਉਹਦੇ ਬਾਵਜੂਦ ਇੱਕ ਤੁਹਾਡਾ ਰੁਝਾਨ ਜਿਹਾ ਬਣ ਜਾਂਦਾ ਫਿਰ ਕਿ ਜਦੋਂ ਰਚਨਾ ਹੋਣੀ ਆ ਉਦੋਂ ਵੀ ਮਤਲਬ ਉਸ ਹਿਸਾਬ ਨਾਲ ਮੈਨੇਜ ਹੋ ਜਾਂਦਾ ਹੈ। ਅਜੇ ਤੱਕ ਤਾਂ ਇਹਦੇ ਮੈਗਜ਼ੀਨ ਦੇ ਬਾਅਦ ਵੀ ਮੇਰੀਆਂ ਕਾਫੀ ਕਿਤਾਬਾਂ ਆਈਆਂ ਨੇ, ਕਵਿਤਾ ਦੀਆਂ, ਵਾਰਤਕ ਦੀ ਵੀ ਮੈਗਜ਼ੀਨ ਦੇ ਨਾਲ ਚੱਲਦਿਆਂ ਚੱਲਦਿਆਂ ਆਈ ਹੈ, ਤੇ ਹੁਣ ਵੀ ਕਵਿਤਾ ਦੀ ਕਿਤਾਬ ਇੱਕ ਕੰਪੋਜ਼ ਹੋਈ ਹੈ ਨਵੀਂ, ਉਹ ਸੋ ਉਹ ਵੀ ਜਿਹੜਾ ਸਫ਼ਰ ਉਹ ਨਾਲ ਨਾਲ ਚੱਲਦਾ ਰਹਿੰਦਾ ਹੈ,
ਹਮ ਬਿਲਕੁਲ ਜੀ। ਤੇ ਸਾਨੂੰ ਮਾਣ ਹੈ ਕਿ ਤੁਸੀਂ ਉਸ ਇੱਕ ਨਾਰੀ ਦੀ ਸ਼ਕਤੀ ਦਾ ਬਿਲਕੁਲ ਉਸ ਤਰੀਕੇ ਨਾਲ ਆਪਣਾ ਪ੍ਰਗਟਾਵਾ ਕਰ ਰਹੇ ਹੋ ਕਿ ਤੁਸੀਂ ਘਰੇਲੂ ਜੀਵਨ ਦੇ ਵਿੱਚ ਵੀ ਤੇ ਆਪਣੇ ਸਾਹਿਤਿਕ ਸਫ਼ਰ ਦੇ ਵਿੱਚ ਵੀ ਲਗਾਤਾਰ ਪੁਲਾਂਘਾਂ ਪੁੱਟ ਰਹੇ ਹੋ। ਔਰ ਤੁਸੀਂ ਏਕਮ ਸਾਹਿਤਿਕ ਪੁਰਸਕਾਰ ਵੀ ਜਿਹੜਾ ਆ ਉਹ ਏਕਮ ਦੇ ਨਾਂ ਤੇ ਸ਼ੁਰੂ ਕੀਤਾ ਸੀ, ਕੀਤਾ ਹੈ, ਹੁਣ ਵੀ ਚੱਲ ਰਿਹਾ, ਮਤਲਬ ਤੁਸੀਂ ਇਸ ਬਾਰੇ ਵੀ ਉਹ ਤੁਹਾਡਾ ਹੋ ਚੁੱਕਾ, ਤੇ ਉਹਦੇ ਲਈ ਵੀ ਤੁਸੀਂ ਮਤਲਬ ਇਹ ਵੀ ਏਕਮ ਦੇ ਨਾਮ ਤੇ ਹੀ ਕਰਨਾ, ਇਹਦਾ ਮਤਲਬ ਕਿ ਇਸ ਮੈਗਜ਼ੀਨ ਦੀ ਹੋਰ ਜ਼ਿਆਦਾ ਪਰਪੱਕਤਾ ਜਿਹੜੀ ਆ ਉਹ ਬਣ ਜਾਂਦੀ ਹੈ।
ਚੱਲ ਰਿਹਾ।
ਉਹਦੇ ਬਾਰੇ ਕੀ ਦੱਸ ਦੱਸਣਾ ਚਾਹੋਗੇ ਕਿ ਏਕਮ ਸਾਹਿਤਿਕ ਪੁਰਸਕਾਰ?
ਅਸਲ 'ਚ ਅਸੀਂ ਕੋਈ ਅੱਠ ਦਸ ਸਾਲ ਪਹਿਲਾਂ ਏਕਮ ਦੇ ਜਿੰਨੇ ਸਾਡੇ ਮੈਂਬਰ ਨੇ ਉਹਨਾਂ ਨੇ, ਏਕਮ ਸਾਹਿਤ ਮੰਚ ਹੈ ਸਾਡਾ, ਤਾਂ ਅਸੀਂ ਸੋਚਿਆ ਸੀ ਕਿ ਅਸੀਂ ਏਕਮ ਵੱਲੋਂ ਸਨਮਾਨ ਦਿਆ ਕਰੀਏ, ਪਰ ਨਾਲੇ ਸੋਚਿਆ ਕਿ ਅਸੀਂ ਪੁਰਾਣੇ ਸਾਹਿਤਕਾਰਾਂ ਥਾਂ ਅਸੀਂ ਨਵਿਆਂ ਨੂੰ, ਏਕਮ ਦਾ ਅਸਲ 'ਚ ਨਿਸ਼ਾਨਾ ਹੀ ਹੈ ਨਵਿਆਂ ਨੂੰ ਉਤਸ਼ਾਹ ਦੇਣਾ।
ਹੂੰ ਹੂੰ
ਫਿਰ ਉਹ ਜਿਹੜੇ ਵੀ ਹਰ ਸਾਲ ਜਿਨ੍ਹਾਂ ਦੇ ਇੱਕ ਗਜ਼ਲ ਪੁਰਸਕਾਰ ਦਿੰਦੇ ਹਾਂ ਤੇ ਇੱਕ ਨਜ਼ਮ ਪੁਰਸਕਾਰ, ਜਿਨ੍ਹਾਂ ਦੀ ਪਹਿਲੀ ਕਿਤਾਬ ਆਈ ਹੁੰਦੀ ਤੇ ਪੁਖਤਾ ਸ਼ਾਇਰੀ ਹੁੰਦੀ, ਉਹਨਾਂ ਨੂੰ ਹੁਣ ਤੱਕ ਦਿੱਤੇ ਗਏ ਨੇ।
ਹੂੰ
ਤੇ ਇੱਕ ਸਮਾਗਮ ਵਿੱਚ ਤੁਸੀਂ ਵੀ ਸ਼ਾਮਲ ਹੋਏ ਹੋ, ਤੁਸੀਂ ਦੇਖਿਆ ਕਿ ਉਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਸਮਾਗਮ ਹੁੰਦਾ ਹੈ। ਤਾਂ ਉਹਦੇ ਨਾਲ ਹੁਣ ਤੱਕ ਅਸੀਂ ਜਿੰਨੇ ਵੀ ਏਕਮ ਸਾਹਿਤ ਪੁਰਸਕਾਰ ਦਿੱਤੇ ਆ, ਉਹਨਾਂ ਲੇਖਕਾਂ ਨੇ, ਸ਼ਾਇਰਾਂ ਨੇ ਆਪਣੇ ਆਪ ਨੂੰ ਸਿੱਧ ਕੀਤਾ। ਉਹਦੇ ਬਾਅਦ ਵੀ ਉਹ ਨਾਮਵਰ ਨੇ ਸਾਰੇ, ਹੁਣ ਤੱਕ ਨਾਮਵਰ ਸ਼ਾਇਰ ਨੇ ਸਾਰੇ। ਇਸ ਕਰਕੇ ਉਹ ਵੀ ਮਾਣ ਹੈ ਕਿ ਅਸੀਂ ਉਹਨਾਂ ਨੂੰ ਉਤਸ਼ਾਹ ਦੇ ਰਹੇ ਹਾਂ ਜਿਹੜੇ ਅੱਗੋਂ ਵਧੀਆ ਲਿਖ ਰਹੇ ਨੇ ਸ਼ਾਇਦ ਤੇ ਅੱਗੋਂ ਹੋਰ ਕੰਮ ਕਰਨਗੇ ਵਧੀਆ।
ਬਿਲਕੁਲ ਬਿਲਕੁਲ ਜੀ। ਤੇ ਏਕਮ ਦੇ ਇਸ ਪੰਜਾਹਵੇਂ ਅੰਕ ਤੇ ਅਸੀਂ ਤੁਹਾਨੂੰ ਇੱਕ ਵਾਰ ਫੇਰ ਮੁਬਾਰਕ ਦਿੰਦੇ ਹੋਏ ਤੇ ਭਵਿੱਖ ਲਈ ਮੰਗਲ ਕਾਮਨਾ ਕਰਦੇ ਹਾਂ ਕਿ ਤੁਹਾਡੀ ਸਿਹਤਯਾਬੀ, ਤੁਹਾਡੀ ਕਾਮਯਾਬੀ ਇਸ ਤਰ੍ਹਾਂ ਹੀ ਹੁੰਦੀ ਰਹੇ ਔਰ ਪਰਿਵਾਰ ਦਾ ਸਹਿਯੋਗ ਮਿਲਦਾ ਰਹੇ ਤੇ ਤੁਸੀਂ ਇਸ ਏਕਮ ਦੇ ਨੂੰ ਹੋਰ ਜ਼ਿਆਦਾ ਨਿਖਾਰ ਇਹਦੇ ਵਿੱਚ ਆਉਂਦਾ ਰਹੇ।
ਇਹ
ਤੇ ਇੱਥੇ ਮੈਂ ਆਪਣੇ ਜਿਹੜੇ ਪਾਠਕ ਵਰਗ ਨੂੰ ਵੀ ਰਿਕੁਐਸਟ, ਬੇਨਤੀ ਕਰਾਂਗੀ ਕਿ ਉਹ ਵੀ ਪੂਰਾ ਸਹਿਯੋਗ ਦੇਣ ਕਿ ਅਸੀਂ ਜਿੰਨੀ ਆਰਥਿਕ ਮਦਦ ਵੀ ਕਰ ਸਕਦੇ ਉਹ ਵੀ ਕਰੀਏ ਤੇ ਜਿੰਨਾ ਅਸੀਂ ਸਾਹਿਤਿਕ ਘੇਰਾ ਵੀ ਵਧਾ ਸਕਦੇ ਉਹ ਵਧਾਈਏ। ਤੇ Artinder Sandhu ਜੀ, ਤੁਹਾਡਾ ਮੈਂ ਸ਼ੁਕਰੀਆ ਕਰਦੀ ਹਾਂ ਕਿ ਤੁਸੀਂ Harff Punjabi ਨਾਲ ਜੁੜੇ ਔਰ ਏਕਮ ਦੇ ਸਫ਼ਰ ਬਾਰੇ ਸਾਨੂੰ ਜਾਣਕਾਰੀ ਦਿੱਤੀ। ਤੁਹਾਡਾ ਧੰਨਵਾਦ ਜੀ। ਤੁਸੀਂ ਕੁਝ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋ ਜਾਂਦੇ ਜਾਂਦੇ ਪੱਤਰਕਾਰੀ ਵਾਸਤੇ, ਜਾਂ ਅੱਜ ਦੇ ਮੈਗਜ਼ੀਨ ਦਾ ਜੋ ਈ ਮੈਗਜ਼ੀਨ ਆ ਰਿਹਾ ਤੇ ਈ ਮੈਗਜ਼ੀਨ ਦੇ ਨਾਲ ਜਿਹੜੇ ਸਾਡੇ ਮੈਗਜ਼ੀਨ ਹਨ ਉਹਨਾਂ ਦਾ ਕਿਸ ਤਰ੍ਹਾਂ ਰਾਬਤਾ ਹੈ, ਇਹਦੇ ਬਾਰੇ ਤੁਸੀਂ ਗੱਲ ਕਰ ਦਿਓ ਜਾਂਦੇ ਜਾਂਦੇ।
ਪਹਿਲਾਂ ਤਾਂ ਤੁਹਾਡਾ ਸ਼ੁਕਰੀਆ ਕਿ ਤੁਸੀਂ ਏਕਮ ਨੂੰ ਇਸ ਤਰ੍ਹਾਂ ਸੀਰੀਅਸਲੀ ਲਿਆ ਤੇ ਇਹਦੇ ਬਾਰੇ ਗੱਲ ਕੀਤੀ, ਕਰਨਾ ਚਾਹੀ ਤੇ ਗੱਲ ਕੀਤੀ। ਆਪਾਂ ਇਹਦੇ ਬਾਰੇ ਆਪਣੇ ਵਿਚਾਰ, ਏਕਮ ਬਾਰੇ ਆਪਣੇ ਵਿਚਾਰ ਪਾਠਕਾਂ ਤੱਕ, ਲੇਖਕਾਂ ਤੱਕ ਪਹੁੰਚਾ ਸਕੇ ਹਾਂ। ਇਸ ਕਰਕੇ ਤੁਹਾਡਾ ਵੀ ਸ਼ੁਕਰੀਆ। ਹਾਂ, ਜਿਹੜੇ ਇਹ ਮੈਗਜ਼ੀਨ ਹੈ, ਦੇਖੋ ਮੈਂ ਕੁਝ ਦਿਨ ਪਹਿਲਾਂ ਅਖਬਾਰ 'ਚ ਪੜ੍ਹਿਆ ਕਿ ਚਾਈਨਾ ਵਿੱਚ ਪੁਰਾਣਾ ਦਸ ਸਾਲ ਦਾ ਜਿਹੜਾ ਰਿਕਾਰਡ ਸੀ ਨਾ ਆਨਲਾਈਨ, ਉਹਨੂੰ ਖਤਮ ਕਰ ਦਿੱਤਾ ਗਿਆ।
ਹੂੰ
ਉਹਨਾਂ ਨੇ ਖਤਮ, ਡਿਲੀਟ ਕਰਤਾ। ਹੁਣ ਉਹਦੇ ਵਿੱਚ ਸਾਰੇ ਜਿਵੇਂ ਅਲੀ ਬਾਬਾ ਜਿਹੜੇ ਉਹਨਾਂ ਦਿਨਾਂ ਵਿੱਚ ਜਿਹੜੇ ਅੱਗੇ ਬੰਦੇ ਸਾਹਮਣੇ ਆਏ ਸੀ, ਜੋ ਉਹਨਾਂ ਨੇ ਕੀਤਾ ਉਹ ਸਾਰਾ ਗਾਇਬ ਹੋ ਗਿਆ।
ਹੂੰ
ਦੂਸਰੀ ਗੱਲ, ਕੁਝ ਦਿਨ ਪਹਿਲਾਂ ਇੰਟਰਨੈਟ ਦੀ ਪ੍ਰੋਬਲਮ ਹੋ ਗਈ ਸੀ, ਤੁਹਾਨੂੰ ਪਤਾ।
ਹਾਂਜੀ ਹਾਂਜੀ।
ਉਹਦੇ ਨਾਲ ਸਾਰੀ ਦੁਨੀਆ ਦੇ ਕੰਮ ਕਾਜ ਠੱਪ ਹੋ ਗਏ ਸੀ, ਫਲਾਈਟਸ ਤੱਕ ਰੁਕਣੀਆਂ ਪੈ ਗਈਆਂ, ਮਤਲਬ ਡਿਪੈਂਡੈਂਸ ਸਾਡੀ ਬਹੁਤ ਹੋ ਗਈ ਹੈ।
ਹੂੰ
ਤਾਂ ਉਹਦੇ ਨਾਲ ਉਹ ਠੀਕ ਹੈ ਕਿ ਹੁਣ ਸਾਨੂੰ ਚੰਗਾ ਲੱਗਦਾ, ਪਰ ਇਨ ਦਾ ਲੌਂਗ ਰਨ ਆਖਰਕਾਰ ਜਿਹੜਾ ਰਿਟਨ ਮਟੀਰੀਅਲ ਹੈ, ਕਿਤਾਬਾਂ ਨੇ ਜਾਂ ਮੈਗਜ਼ੀਨ ਜਿਹੜੇ ਲਿਖਤ ਵਿੱਚ ਆਉਂਦੇ ਆ, ਅਖੀਰ ਵਿੱਚ ਉਹਨਾਂ ਦੀ ਜਿਹੜੀ ਕੀਮਤ ਹੈ ਉਹਨਾਂ ਦੀ ਹੀ ਰਹਿਣੀ ਹੈ। ਹੁਣ ਅਸੀਂ ਹਜ਼ਾਰਾਂ ਸਾਲ ਪੁਰਾਣੇ, ਤੁਹਾਨੂੰ ਪਤਾ, ਤਾੜ ਪੱਤਰ ਤੇ ਜਿਹੜਾ ਲਿਖੀਆਂ ਹੋਈਆਂ ਰਚਨਾਵਾਂ ਸਾਡੇ ਤੱਕ ਪਹੁੰਚ ਰਹੀਆਂ ਨੇ ਕਿਉਂਕਿ ਲਿਖੀਆਂ ਗਈਆਂ। ਜੇਕਰ ਉਦੋਂ ਇੰਟਰਨੈਟ ਹੁੰਦਾ ਤਾਂ ਕੋਈ ਪ੍ਰੋਬਲਮ ਆ ਕੇ ਸਭ ਕੁਝ ਗਾਇਬ ਵੀ ਹੋ ਸਕਦਾ ਸੀ। ਤਾਂ ਇਸ ਕਰਕੇ ਜਿਹੜੀਆਂ ਲਿਖੀਆਂ ਛਪੀਆਂ ਚੀਜ਼ਾਂ, ਉਹਨਾਂ ਦੀ ਆਪਣੀ ਹੀ ਮਹਾਨਤਾ ਜਾਂ ਜ਼ਰੂਰਤ ਜਾਂ ਸਮਝੋ ਇੰਪੋਰਟੈਂਸ ਹੈ ਤੇ ਉਹ ਬਣੀ ਰਹੇਗੀ,
ਬਿਲਕੁਲ, ਮਤਲਬ ਉਹ ਵੀ ਮੈਗਜ਼ੀਨ ਜਿਹੜਾ ਉਹ ਥੋੜਾ ਵਕਤੀ ਤੌਰ ਤੇ ਆਪਾਂ ਕਹਿ ਸਕਦੇ ਹਾਂ ਵੀ ਚੱਲਦਾ, ਤੇ ਜਿਹੜਾ ਸਦੀਵੀ ਰਹਿਣ ਵਾਲਾ ਸਾਹਿਤ ਹੈ ਉਸ ਦੇ ਵਿੱਚ ਅਸੀਂ ਇਹਨਾਂ ਨੂੰ ਗਿਣ ਸਕਦੇ ਹਾਂ।
ਉਹ ਰਹਿਣੀ ਚਾਹੀਦੀ। ਹਾਂ,
ਔਰ ਏਕਮ ਦੇ ਇਸ ਪੰਜਾਹਵੇਂ ਅੰਕ ਤੇ ਫਿਰ ਮੁਬਾਰਕ ਦਿੰਦਿਆਂ ਹੋਇਆਂ ਅਸੀਂ ਪ੍ਰੋਗਰਾਮ ਨੂੰ ਖਤਮ ਕਰਦੇ ਹਾਂ। ਔਰ ਮੈਂ ਤੁਹਾਨੂੰ ਫਿਰ ਤੋਂ ਸ਼ੁਭਕਾਮਨਾਵਾਂ ਦਿੰਦੀ ਹਾਂ ਆਪਣੇ Harff Punjabi channel ਵੱਲੋਂ ਕਿ ਇਸ ਤਰ੍ਹਾਂ ਹੀ ਅੱਗੇ ਅਗਰਸਰ ਰਹੋ ਤੇ ਆਪਣੀਆਂ ਸਾਹਿਤਿਕ ਬੁਲੰਦੀਆਂ ਨੂੰ ਛੂੰਹਦੇ ਰਹੋ।
ਸ਼ੁਕਰੀਆ,
Artinder Sandhu ਜੀ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਕੁਲਜੀਤ ਜੀ, ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ।
Thank you.